ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਤੁਹਾਡਾ ਆਪਣੇ HP NANDRA VLOG 'ਚ। ਹਾਂਜੀ, ਲੱਗੇ ਅਸੀਂ ਵਲੌਗ ਸਟਾਰਟ ਕਰਨ। 12 ਵੱਜਣ ਵਿੱਚ 10 ਮਿੰਟ ਰਹਿੰਦੇ ਆ। ਨਾਸ਼ਤਾ ਅਸੀਂ ਕਰ ਲਿਆ ਆ, ਸਾਰਾ ਕੰਮ ਸਾਡਾ ਹੋ ਗਿਆ ਆ, ਸਿਰਫ ਇੱਕ ਸਫਾਈਆਂ ਰਹਿੰਦੀਆਂ। ਅੱਜ ਆਂਟੀ ਹੋ ਗਏ ਲੇਟ। ਅੱਜ ਮੈਂ ਬਣਾਉਂਗੀ ਕਰੇਲੇ। ਇਹ ਰਾਤ ਦੇ ਕਰੇਲੇ ਛਿੱਲ ਕੇ ਲੂਣ ਲਾ ਕੇ ਰੱਖੇ ਸਨ, ਧੋ ਕੇ ਰੱਖ ਦਿੱਤੇ ਆ ਤੇ ਮੈਂ ਬਣਾਉਂਗੀ ਕਰੇਲੇ। ਇੱਧਰ ਸਾਰਾ ਹੋ ਗਿਆ ਆ ਕਿਚਨ ਦਾ, ਕਿਚਨ ਸਾਫ਼ ਹੋ ਗਈ ਆ ਤੇ ਹਲੇ ਸਾਡੀਆਂ ਸਫਾਈਆਂ ਰਹਿੰਦੀਆਂ ਆ। ਮੰਮੀ ਕਰਦੇ ਪਏ ਪਾਠ ਤੇ ਇੱਧਰ ਕੱਪੜੇ ਲੱਗੀਆਂ ਪ੍ਰੈਸ ਕਰਨ। ਇਹ ਇੰਟਰਲੌਕ ਕਰਕੇ ਹਟੀ ਆ, ਇਹ ਮੈਂ ਸੂਟ ਦੇਣੇ ਆ ਕਿਸੇ ਦੇ। ਤੇ ਬਾਕੀ ਕਰਦੇ ਆ ਬਾਕੀ ਹੋਰ ਕੰਮ। ਚਦਰਾਂ ਚੁਦਰਾਂ ਝਾੜ ਖਲਾਰਾ ਹਲੇ ਸਾਰਾ ਚੱਕਣ ਵਾਲਾ ਪਿਆ ਆ, ਇਹ ਮੈਂ ਚੱਕਦੀ ਆ। ਤੇ ਬਾਕੀ ਇਸ ਤੋਂ ਬਾਅਦ ਪਾਇਆ ਮੈਂ ਕੱਪੜੇ ਸੁੱਕਣੇ, ਫਿਰ ਆ ਕੇ ਕਰੇਲੇ ਬਣਾਉਂਗੀ, ਫਿਰ ਨਾਲੇ ਤੁਹਾਨੂੰ ਦਿਖਾਲਦੇ ਆ। ਚਲੋ ਜੀ, ਮਿਲਦੇ ਆ ਫਿਰ। ਲਓ ਜੀ, ਇੱਧਰ ਬਣਦੇ ਪਏ ਆ ਕਰੇਲੇ। ਲਓ, ਇਹ ਰੱਖੇ ਹੋਏ ਆ ਮੈਂ ਤਲਣ ਲਈ, ਥੋੜੇ ਜਿਹੇ ਹੈਗੇ ਆ ਤਲਣ ਵਾਲੇ। ਤੇ ਇੱਧਰ ਪਿਆਜ਼ ਛਿੱਲੇ ਹੋਏ ਆ, ਕਰਦੇ ਆ ਗ੍ਰੈਂਡ ਇਹਨਾਂ ਨੂੰ। ਸਫਾਈਆਂ ਸਾਡੀਆਂ ਹੋ ਗਈਆਂ ਤੇ ਹੁਣ ਮੈਂ ਕਰ ਲਵਾਂ ਕੱਪੜੇ ਪ੍ਰੈਸ। ਪ੍ਰੈਸ ਪ੍ਰੂਸ ਕਰਕੇ ਦੇ ਦੇਵਾਂ, ਉਹਨਾਂ ਨੇ ਲੈਣ ਆਣਾ ਕੱਪੜੇ। ਚਲੋ ਫਿਰ ਮਿਲਦੇ ਆ ਤੁਹਾਨੂੰ, ਕਰੇਲੇ ਬਣ ਜਾਣ।
ਲਓ ਜੀ ਟਾਈਮ ਹੋ ਗਿਆ ਸਵਾ ਇੱਕ ਤੇ ਆਪਾਂ ਆ ਗਏ ਘਰ। ਹੁਣ ਜਾਣਾ ਆਪਾਂ ਪਲਕ ਨੂੰ ਲੈਣ। ਹਾਂਜੀ ਮਾਤਾ ਕੀ ਕਰ ਰਹੇ ਹੋ? ਸਿਰ ਬੰਨੇ? ਸਫਾਈਆਂ ਸਫੂਈਆਂ ਸਾਰੀਆਂ ਹੋ ਗਈਆਂ ਆ। ਖਲਾਰਾ ਬਿਲਕੁਲ ਨਹੀਂ ਪਿਆ ਤੇ ਉਹਦੇ ਆਉਣ ਦੀ ਦੇਰ ਆ ਦੇਖੀ ਖਲਾਰਾ ਪੈਂਦਾ।
ਖਲਾਰਾ ਕਿੱਥੋਂ ਪੈਣਾ ਆ? ਆਂਟੀ ਤਾਂ ਹੁਣ ਸਫਾਈ ਕਰਕੇ ਗਏ ਆ।
ਉਹੀ ਮੈਂ ਕਿਹਾ ਦੇਖੀ ਜਦੋਂ ਉਹਨੇ ਆਉਣਾ ਫੇਰ ਖਲਾਰਾ ਪੈਣਾ।
ਹੋਰ
ਚੱਕ ਕੇ ਸਮਾਨ ਕਿਤੇ ਉਧਰ ਕੀ ਬਣਾ ਰਹੇ ਅੱਜ ਜੀ?
ਕਰੇਲੇ ਦਿਖਾਏ ਸੀ ਪਹਿਲਾਂ ਮੈਂ, ਫਰਾਈ ਕਰ ਲਏ ਆ ਤੇ ਹੁਣ ਤੜਕਾ ਲਾ ਲਵਾਂ ਪਹਿਲਾਂ ਕਰੇਲਿਆਂ ਨੂੰ
ਕਰੇਲੇ ਅੱਛਾ ਦਿਖਾ ਦਿੱਤੇ ਕਿ ਓਕੇ। ਠੀਕ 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 ਠੀਕ। ਚਲੋ ਫਿਰ ਆਪਾਂ ਚੱਲਦੇ ਆਂ।
ਤੇ ਆਹ ਬਣਾ ਕੇ ਫਿਰ।
ਹਾਂ।
ਕੱਲ ਕਹਿੰਦੀ ਸੀ ਮੇਰਾ ਫੋਨ ਲੈ ਕੇ ਆਈਓ ਮੰਮਾ।
ਅੱਛਾ ਨਾਲ ਲੈ ਕੇ ਜਾਣਾ?
ਹਾਂ, ਕਹਿੰਦੀ ਮੈਂ ਗੱਡੀ 'ਚ ਆਈਓ, ਮੇਰਾ ਫੋਨ ਲੈ ਕੇ ਆਈਓ।
ਸਹੇਲੀਆਂ ਨਾਲ ਫੋਟੋਆਂ ਖਿੱਚਣੀਆਂ।
ਪਹਿਲਾਂ ਮੈਂ ਸੋਚਿਆ ਸੀ ਵੀ ਸਕੂਟਰੀ ਤੇ ਜਾ ਕੇ ਲੈ ਆਂਦੇ, ਫਿਰ ਮਤਲਬ ਮੈਂ ਕਿਹਾ
ਹਾਂ ਨਹੀਂ ਸਕੂਟਰੀ ਵਾਲਾ ਮੌਸਮ ਨਹੀਂ ਹੈਗਾ ਹੁਮਸ ਹੁਮਸ ਬਹੁਤ ਗਰਮੀ ਬਹੁਤ ਆ। ਥੋੜੇ ਦਿਨ ਹੋਰ ਰੁਕੋ ਫਿਰ ਸਕੂਟਰੀ ਵਾਲਾ ਮੌਸਮ ਹੋਣਾ ਆ।
ਹਾਂ
ਫਿਰ ਜਾਇਆ ਕਰਾਂਗੇ ਸਕੂਟਰੀ ਤੇ ਪਰ ਹਜੇ ਸਕੂਟਰੀ ਵਾਲਾ ਮੌਸਮ ਨਹੀਂ ਹੈਗਾ।
ਹਾਂ, ਗਰਮੀ ਆ।
ਹਾਂ ਤੇ ਉਹ ਹਰਮਨ ਕੋਠੇ ਤੇ ਹੀ?
ਹਾਂ ਹਾਂ,
ਚਲੋ ਦੇਖਾਂ ਕੀ ਕਰਦਾ ਵੀ।
ਦੇਖ ਲਓ।
ਆ ਨਾਲੇ ਉਹ ਕਹਿੰਦਾ ਹੈਗਾ ਮੇਰੇ ਫੋਨ 'ਚ ਥੋੜੀ ਜਿਹੀ ਉਹ ਨੈਟਵਰਕ ਨਹੀਂ ਆਉਣ ਡੇ ਮੈਂ ਦੱਸਿਆ ਮੈਂ ਕਿਹਾ ਇਦਾਂ ਕਰਕੇ ਹੁੰਦਾ ਫੇਰ ਆ ਜਾਂਦੇ ਆਪੀ।
ਲਓ ਜੀ ਉੱਪਰ ਜਾ ਰਹੇ ਹਾਂ ਆਪਾਂ। ਹੁਣ ਦੇਖੀਏ ਕੀ ਕਰਦਾ ਆ। ਆ ਟੱਬ ਰੱਖੇ ਹੁੰਦੇ ਅਸੀਂ ਇੱਥੇ ਜੀ। ਸਾਡੀ ਸ਼ੀਟ ਇੱਥੇ ਟੁੱਟੀ ਆ। ਜਦੋਂ ਮੀਂਹ ਆਉਂਦਾ ਫਿਰ ਪਾਣੀ ਚੋਣ ਲੱਗ ਪੈਂਦਾ। ਹਾਂ ਬਈ। ਹੁਣ ਦੱਸ ਕੀ ਪ੍ਰੋਬਲਮ
ਹੁਣ ਸਹੀ ਆ।
ਸਹੀ ਆ ਹੁਣ?
ਪੱਖਾ ਬੰਦ ਕਰ।
ਪਤਾ ਕੀ ਚੱਕਰ ਹੁੰਦਾ ਆ? ਕਿ
ਆਹ ਇੱਕ ਫੋਨ ਮੈਂ ਵੀਡੀਓ ਪਲੇ ਕਰਦਾ ਬੜੀ ਵਧੀਆ ਫੋਨ ਦੀ।
ਉਹ ਮੇਰੀ ਗੱਲ ਮੇਰੀ ਗੱਲ ਪਹਿਲਾਂ ਤਾਂ ਪਟਕਾ ਬੰਨ੍ਹ ਕੇ ਰੱਖਿਆ ਕਰ ਹਮੇਸ਼ਾ ਘਰੇ।
ਰੀਚਾਰਜ ਵੀ ਲੱਗਾ ਹੋਇਆ ਹੁਣ। ਪਟਕਾ ਬੰਦ ਆ ਯਾਰ
ਚਾਹੇ ਛੋਟਾ ਬੰਨ੍ਹ ਚਾਹੇ ਵੱਡਾ ਬੰਨ੍ਹ ਬੰਨ੍ਹ ਕੇ ਰੱਖਿਆ ਕਰ ਹਮੇਸ਼ਾ ਨੰਗੇ ਸਿਰ ਨਾਲ ਰਿਹਾ ਕਰ। ਦੂਜੀ ਗੱਲ ਪਤਾ ਕੀ ਕਈ ਵਾਰੀ ਨਾ ਰੇਂਜ ਦੇ ਵਿੱਚ ਕੋਈ ਚੀਜ਼ ਇਹੋ ਜਿਹੀ ਆ ਜਾਂਦੀ ਹੈ ਜਿਹਦੇ ਨਾਲ ਰੇਂਜ ਰੁਕਦੀ ਆ।
ਬੰਦ ਆ।
ਉਹਦੇ ਕਰਕੇ ਪ੍ਰੋਬਲਮ ਆਉਂਦੀ ਫੋਨ 'ਚ ਨਹੀਂ ਕੋਈ ਪ੍ਰੋਬਲਮ ਹੈਗੀ।
ਹੁਣ ਬੜਾ ਵਧੀਆ ਚੱਲਣ ਡਿਆ।
ਹੁਣ ਦੁਬਾਰਾ ਸਹੀ ਚੱਲਣ ਡਿਆ ਨਾ।
ਹਾਂ ਬੜਾ ਵਧੀਆ ਸਹੀ ਹੈ।
ਹਾਂ ਬਾਕੀ ਬਾਕੀ ਆਪਣਾ ਪਟਕਾ ਬੰਨ੍ਹ ਕੇ ਰੱਖਿਆ ਕਰ ਹਮੇਸ਼ਾ।
ਮੈਂ ਬੰਦ ਆ ਬਸ ਪਟਕਾ ਨਹਾਉਣ ਲੱਗਾ ਹੁਣ ਘਰ ਪਟਕਾ ਬੰਨ੍ਹਣਾ।
ਆਹ ਨਹੀਂ ਨਹੀਂ ਉਹ ਤੇ ਜਦੋਂ ਨਹਾਉਣਾ ਉਹ ਤੋਂ ਬਾਅਦ ਦੀਆਂ ਗੱਲਾਂ ਵੈਸੇ ਵੀ ਬੰਨ੍ਹ ਕੇ ਰੱਖਿਆ ਕਰੋ ਸਵੇਰੇ ਹੀ।
ਬੰਦ ਆ ਬੰਦ।
ਨੰਗੇ ਸਿਰ ਨਾ ਬੈਠਿਆ ਕਰ। ਬਾਹਰ ਰੱਖੀ ਮੌਸਮ ਕਿੱਦਾਂ ਦਾ ਆ? ਲਓ ਜੀ ਮੌਸਮ ਤਾਂ ਹੈਗਾ ਠੀਕ ਠਾਕ ਜਿਹਾ। ਬੱਦਲ ਵੀ ਹੋਇਆ ਆ। ਧੁੱਪ ਵੀ ਮਾੜੀ ਮਾੜੀ ਨਿਕਲੀ ਆ। ਬੂਟਿਆਂ ਨੂੰ ਪਾਣੀ ਇਹ ਦੋ ਦਿਨ ਹੋ ਗਏ ਪਾਇਆ ਨਹੀਂ ਕਿਉਂਕਿ ਮੀਂਹ ਪੈਂਦਾ ਆਪਣੇ ਆਪ ਹੀ ਪੈ ਜਾਂਦਾ ਆ। ਤੇ ਹੁੰਮਸ ਬਹੁਤ ਆ। ਸਾਹ ਚੜ੍ਹਦਾ ਤੇ ਫਿਰ ਆਪਾਂ ਪਲਕ ਨੂੰ ਲੈਣ ਗੱਡੀ 'ਚ ਹੀ ਜਾਵਾਂਗੇ ਉੱਦਾਂ ਮੀਂਹ ਦਾ ਮੀਂਹ ਆਊਗਾ। ਲਗਾਤਾਰ ਪੰਜ ਸੱਤ ਵਾਰੀ ਮੀਂਹ ਪਊਗਾ ਨਾ ਹੁਣ ਫੇਰ ਜਾ ਕੇ ਮੌਸਮ ਚੇਂਜ ਹੋਣਾ। ਚਲੋ ਚੱਲਦੇ ਆ ਥੱਲੇ। ਹਜੇ ਹੈਗਾ ਕੁੜੀ ਨੂੰ ਲੈਣ ਜਾਣਾ ਟਾਈਮ ਹੈਗਾ ਹਜੇ 20 ਕੁ ਮਿੰਟ ਦਾ। ਤੇ ਚਾਹ ਲੱਗੀ ਬਣਾਉਣ ਮੇਰੇ ਲਈ ਵੀ ਬਣਾਓ ਮੈਂ ਵੀ ਪੀਣੀ ਆ। ਇਹ ਪਤਾ ਨਹੀਂ ਕਿਉਂ ਮੇਰਾ ਨਾ ਮੂੰਹ ਬਹੁਤ ਸੁੱਕਦਾ ਯਾਰ।
ਕਿਉਂ?
ਪਤਾ ਨਹੀਂ ਰਾਤੀ ਵੀ ਜਿੱਦਾਂ ਮੂੰਹ ਬਹੁਤ ਸੁੱਕਦਾ ਸੀ ਮੈਂ ਨਿੰਬੂ ਪਾਣੀ ਪੀਤਾ ਨਾ ਮੈਂ ਤੇ ਮੈਂ ਚਾਹ ਬਣਾਓ ਮੈਂ ਕਿਹਾ ਚਾਹ ਪੀਏ ਮਾੜੀ ਜੀ ਫਿਰ ਨਾ ਥੋੜ੍ਹਾ ਕਈ ਵਾਰੀ ਉਹਨਾਂ ਫਰਕ ਪੈ ਜਾਂਦਾ ਨਾ।
ਪਤਾ ਗੱਲ ਕੀ ਤੁਹਾਨੂੰ ਕਿੰਨੀ ਵਾਰ ਕਿਹਾ ਟੌਫੀ ਟੋਫੀ ਰੱਖਿਆ ਕਰੋ। ਤੇਰਾ ਮੂੰਹ ਸੁੱਕਦਾ ਹੈ ਨਾ
ਹੂੰ ਮੂੰਹ ਮੇਰਾ ਤਾਂ ਸੁੱਕਾ ਸੁੱਕਾ ਜਿਹਾ ਰਹਿੰਦਾ ਜੇ ਮੈਂ ਪਾਣੀ ਜੇ ਪੀ ਲਵਾਂ ਜ਼ਿਆਦਾ।
ਕਦੀ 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 ਇਦਾਂ ਹੁੰਦੀ ਆ ਨਾ।
ਆਹੋ ਜੇ ਮੈਂ ਪਾਣੀ ਜ਼ਿਆਦਾ ਪੀ ਲਵਾਂ ਫਿਰ ਰੋਟੀ ਨਹੀਂ ਖਾ ਹੁੰਦੀ ਮੁੜ ਕੇ।
ਹਾਂ
ਫਿਰ ਮੈਂ ਇਸ ਕਰਕੇ ਪਾਣੀ ਜ਼ਿਆਦਾ ਪੀਂਦਾ ਨਹੀਂ ਹੈਗਾ।
ਕੋਈ ਟੌਫੀ ਟੋਫੀ ਚਾ ਇੱਕ ਅੰਦਰ ਟੌਫੀ ਪਈ ਆ।
ਹਾਂ।
ਪਰ ਹੁਣ ਚਾਹ
ਨਹੀਂ ਹੁਣ ਚਾਹ ਪੀਣੀ ਹੁਣ ਆਪਾਂ ਚਾਹ ਪੀਆਂਗੇ ਪਹਿਲਾਂ।
ਲੈ ਲਓ ਟੌਫੀ ਪਾਇਆ ਕਰੋ
ਹੈ? ਟੌਫੀ ਦੇਖਦੇ ਆ ਕੋਈ ਨਹੀਂ ਚਾਹ ਬਣਾਓ ਪਹਿਲਾਂ ਚਾਹ ਪੀ ਕੇ ਤੁਸੀਂ ਬਣਾਓ ਸਬਜ਼ੀ। 20 ਕੁ ਮਿੰਟ ਹੈਗੇ ਆ ਫਿਰ ਚਾਹ ਚੂਹ ਪੀ ਕੇ ਫਿਰ ਚੱਲਦੇ ਆ ਆਪਾਂ। ਚਾਹ ਚਲੋ ਚਾਹ ਚੂਹ ਪੀ ਕੇ ਚੱਲਦੇ ਆ ਫਿਰ।
ਕਹਿੰਦੀ ਗੁੜੀਆ ਦਾ ਫੋਨ ਆਇਆ ਸਵੇਰੇ।
ਹਾਂ।
ਮੈਨੂੰ ਕਹਿੰਦੀ ਭਾਬੀ ਮੈਂ ਤੁਹਾਡਾ ਬਲੌਗ ਦੇਖਿਆ ਮੈਂ ਵੀ ਕਹਿੰਦੀ ਭਾਜੀ ਨੂੰ ਕਹਿਣਾ ਆ ਪਾਣੀ ਗੋਲਗੱਪੇ ਵਾਲਾ ਬਣਾ ਕੇ ਮੈਨੂੰ ਵੀ ਗੋਲਗੱਪੇ ਬਣਾ ਕੇ ਖਵਾਈਓ ਮੈਂ ਫਿਰ ਕਿਹਾ ਮੈਂ ਕਿਹਾ ਤੇਰਾ ਆਉਣ ਦਾ ਟਾਈਮ ਤਾਂ ਹੈ ਨਹੀਂਗਾ ਮੈਂ ਕਿਹਾ ਤੂੰ ਸ਼ਾਮ ਨੂੰ ਆਂਦੀ ਨਾ ਰੋਟੀ ਦਾ ਟਾਈਮ ਨਾ ਚਾਹ ਦਾ ਟਾਈਮ ਮੈਂ ਕਿਹਾ ਉਸ ਵੇਲੇ ਹੁੰਦਾ।
ਤੇ ਉਹਨੂੰ ਕਹ ਟਾਈਮ ਸਿਰ ਆ ਕੇ ਦਿਨ ਆਹੋ ਕੋਈ ਟਾਈਮ ਪੁੱਠਾ ਸਿੱਧਾ ਤੇਰਾ ਟਾਈਮ ਹੁੰਦਾ।
ਮੈਂ ਕਿਹਾ 10 ਮਿੰਟ ਤੂੰ ਰੁਕਦੀ ਆ ਉਸ ਵੇਲੇ ਨੱਸ ਜਾਂਦੀ ਆ ਮੇਰਾ ਤਾਂ ਕਹਿੰਦੀ ਟਾਈਮ ਏਦਾਂ ਦਾ ਲੱਗਦਾ ਕਿ ਟਾਈਮ ਕੱਢਣਾ ਹੀ ਪੈਂਦਾ ਆ ਜੇ ਮੈਂ ਕਿਹਾ ਗੋਲਗੱਪੇ ਖਾਣੇ ਫਿਰ ਤਾਂ ਫੇਰ ਤਾਂ ਟਾਈਮ ਕੱਢਣਾ ਹੀ ਪੈਣਾ ਹਾਂ
10 15 ਮਿੰਟ ਰੁਕਦੀ ਆ। ਨਹੀਂ ਫਿਰ ਵੀ ਜੇ ਜੇ ਗੋਲ ਗੱਪੇ ਖਾਣੇ ਆ ਟਾਈਮ ਕੱਢ ਗਿਆ ਕੱਢ ਗਿਆ ਉਹਨੂੰ ਟਾਈਮ ਕੱਢ ਗਿਆ। ਮੇਰੀ ਗੱਲ ਸੁਣ ਇਹ ਗੁੜੀਆ ਜੇ ਗੋਲ ਗੱਪੇ ਖਾਣੇ ਤਾਂ ਟਾਈਮ ਕੱਢ ਕੇ ਆਈ।
ਆਹ ਤੈਨੂੰ ਦੱਸ ਦਿੰਦੇ ਆ ਅਸੀਂ।
ਆਹੋ ਪਹਿਲਾਂ ਦੱਸ ਦੇਣਾ ਤੈਨੂੰ ਮੈਂ। ਹੁਣ ਦੇਖ ਤੂੰ ਟਾਈਮ ਕੱਢ ਕੇ ਆਣਾ ਮੈਂ ਦੁਕਾਨ ਤੇ ਹੋਣਾ ਮੈਂ ਪਹਿਲਾਂ ਦੁਕਾਨੋਂ ਆਉਂਗਾ ਫੇਰ ਹੀ ਬਣਾ ਕੇ ਦਊਂਗਾ।
ਆਹ ਫੇਰ ਕਹਿੰਦੀ ਮੈਂ ਮੈਨੂੰ ਕਹੇ ਭਾਬੀ ਮੈਂ ਤੁਹਾਡੇ ਹੱਥ ਦੇ ਉਹ ਕਿਹੜੇ ਉਹ
ਫੇਰ
ਅਹ, ਆਲੂ ਫਿੰਗਰ ਖਾਣੇ ਆ। ਮੈਨੂੰ ਕਹਿੰਦੀ ਮੈਂ ਕਿਹਾ ਤੂੰ ਟਾਈਮ ਨਾਲ ਆ ਮੈਂ ਤਾਂ ਹੀ ਤੈਨੂੰ ਬਣਾ ਕੇ ਦਊਂਗੀ
ਤੇ ਖਾ ਉਹਨੂੰ ਅੱਧਾ ਪੌਣਾ ਘੰਟਾ ਲੱਗ ਜਾਂਦਾ ਬਣਾਉਣ ਨੂੰ ਤੂੰ ਆਉਣਾ ਜਾਂ ਤਾਂ ਤੂੰ ਆਉਣ ਲੱਗੀ ਫੋਨ ਕਰ ਭਾਬੀ ਮੈਂ ਤੁਰਨ ਲੱਗੀ ਆ ਅਸੀਂ ਬਣਾ ਕੇ ਰੱਖ ਲਈਏ।
ਮੈਨੂੰ ਫੋਨ ਕਰਕੇ ਹਾਂ ਮੈਂ ਤੈਨੂੰ ਬਣਾ ਦੇ ਛੁੱਟੀ ਵਾਲੇ ਦਿਨ ਆ।
ਆਹੋ।
ਆਉਂਦੀ ਨਹੀਂ ਆਹੋ ਕੱਲ ਆ ਜਾ ਨਾਲੇ ਨਿਆਣਿਆਂ ਨੂੰ ਛੁੱਟੀ ਆ ਨਿਆਣਿਆਂ ਨੂੰ ਵੀ ਖਵਾ
ਹੁਣ ਕਹ ਕੱਲ ਛੁੱਟੀ ਸੰਡੇ ਆ ਜਾ। ਆਹੋ ਤੂੰ ਕੱਲ ਰਹਿ ਸਾਰੀ ਦਿਹਾੜੀ ਰਹਿ ਕੱਲ ਫਿਰ ਆ ਗਏ।
ਨਾਲੇ ਨਾਲੇ ਨਿਆਣਿਆਂ ਨੂੰ ਵੀ ਖਵਾਉਂਗੀ ਨਾਲੇ ਤੂੰ ਹੁਣ ਕਹਿੰਦੀ ਮੈਂ ਸੋਮਵਾਰ ਆਣਾ ਬਸ ਦੰਦ ਦਾ ਫਾਈਨਲ ਹੋ ਗਿਆ ਆ
ਕਰੀ ਫੋਨ ਉਹਨੂੰ। ਆ ਉਹਨੂੰ ਫੋਨ ਕਰੀ। ਨਹੀਂ ਉਹਨੂੰ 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 ਫੋਨ ਕਰ ਦੂਗਾ ਕੱਲ ਨੂੰ ਇਹ ਸੰਡੇ ਆ ਕੱਲ ਆ ਸਾਰੀ ਦਿਹਾੜੀ ਰਹਿ ਨਾਲੇ ਰੋਟੀ ਖਾਈ ਨਾਲੇ ਆਲੂ ਫਿੰਗਰ ਖਾਈ ਤੈਨੂੰ ਕੱਲ ਹੀ ਆਲੂ ਫਿੰਗਰ ਵੀ ਖਵਾ ਦੇਣੇ ਕੱਲ ਹੀ ਗੋਲਗੱਪੇ ਖਵਾ ਦੇਣੇ ਨਾਲ ਹੀ। ਸਾਰਾ ਕੁਝ ਕੱਲ ਹੀ ਖਵਾ ਦੇਣਾ ਤੈਨੂੰ।
ਸਾਰਾ ਕੁਝ ਖਵਾ ਉਹ VLOG ਦੇਖ ਲੈਣਾ ਸਵੇਰੇ ਉਹਨੇ
ਆਹੋ ਸਭ ਸਵੇਰੇ ਸਵੇਰੇ ਇਹਨੇ ਦੇਖ ਲੈਣਾ ਆ ਫਿਰ ਉਹਨੂੰ ਪਤਾ ਲੱਗ ਜਾਣਾ ਵੀ ਆਹ ਤੂੰ ਸਵੇਰੇ ਦੇਖਦੇ ਹੀ ਆ ਜੀ।
ਹੁਣ ਵਿਹਲੀ ਹੋ ਹੁਣ ਵਿਹਲੀ ਹੋ ਗਈ ਨਾ ਕਹਿੰਦੀ ਪਹਿਲਾਂ ਮੈਂ ਸਵੇਰੇ ਸਵੇਰੇ ਤੁਹਾਡਾ ਬਲੌਗ ਦੇਖ ਲੈਂਦੀ ਆ ਕਹਿੰਦੀ ਨੈਟ ਚੱਲਿਆ ਸਾਡਾ ਕਹਿੰਦੀ ਮੈਂ ਕਿਹਾ ਪਹਿਲਾਂ ਬਲੌਗ ਹੀ ਦੇਖ ਲਵਾਂ।
ਹਾਂ। ਮੈਂ ਵੀ ਹੁਣ ਇਹੀ ਕਹਿੰਦਾ ਗੁੜੀਆ ਮੇਰੀ ਗੱਲ ਸੁਣ ਗੁੜੀਆ ਬਲੌਗ ਦੇਖ ਕੇ ਨਾ ਸਵੇਰੇ ਸਵੇਰੇ ਇਹ ਤੇ ਨਾਲ ਹੀ ਆ ਜੀ 10 11 ਵਜੇ ਤੱਕ ਫਿਰ ਸਭ ਕੁਝ ਖਵਾਵਾਂਗੇ ਤੈਨੂੰ। ਠੀਕ ਨਹੀਂ
ਜੇ ਆਪ ਬਣਾ ਕੇ ਖਾਣੇ ਆ ਫੇਰ ਤੂੰ ਖਾ ਲਈ।
ਫਿਰ ਤੇਰੀ ਮਰਜ਼ੀ।
ਜੇ
ਜੇ ਜੇ ਸਾਡੇ ਹੱਥ ਦੇ ਖਾਣੇ ਆ ਤੇ ਫਿਰ ਆ ਜੀ ਨਹੀਂ ਤਾਂ ਤੇਰੀ ਆਪਣੀ ਮਰਜ਼ੀ ਆ ਕਿਉਂ ਜੀ?
ਤੇ ਆ ਜੀ ਆਹੋ ਜਦੋਂ ਵੀ ਮੈਂ ਕੋਈ ਚੀਜ਼ ਬਣਾ ਦਿੰਦੀ ਫਿਰ ਮੈਨੂੰ ਕਹਿੰਦੀ ਹਾਏ ਨਹੀਂ ਜਦੋਂ ਵੀ ਕੋਈ ਚੀਜ਼ ਮੈਂ ਬਣਾਉਂਦੀ ਆ ਨਾ ਵਲੌਗ ਫੇਰ ਭਾਬੀ ਹਾਏ ਮੈਂ ਵੀ ਖਾਣੀ ਆ।
ਬਲੌਗ ਦੇਖ ਕੇ ਕਹਿੰਦੀ ਹੁੰਦੀ। ਉਹੀ ਬਲੌਗ ਦੇਖ ਕੇ ਫਿਰ ਕਹਿੰਦੀ ਮੈਂ ਵੀ ਖਾਣੀ ਆ। ਚਲੋ ਠੀਕ ਹੈ ਜੀ।
ਭਾਬੀ ਮੈਂ ਵੀ ਖਾਣੀ ਆ।
ਬਣਾਤੀ ਚਾਹ।
ਓਕੇ
ਲਓ ਜੀ ਚਾਹ ਆ ਗਈ ਸਾਡੀ। ਤੇ ਅਸੀਂ ਲੱਗੇ ਹਾਂ ਚਾਹ ਪੀਣ। ਤੇ ਆਇਆ ਬਈ। ਮੈਂ ਪਹਿਲਾਂ ਠੰਡੀ ਕਰਨੀ ਆ ਠੰਡੀ ਕਰਕੇ ਫਿਰ ਮੈਂ ਪੀਣੀ ਆ। ਚਾਹ ਅਸੀਂ ਲੈ ਆਏ ਆਪਣੀ ਠੰਡੀ ਕਰਕੇ। ਹਾਂਜੀ ਤੁਸੀਂ ਵੀ।
ਮੈਂ ਕਾਲਜ ਕਾਲਜ ਪਾ ਕੇ ਪੀਣੀ ਆ ਠੰਡੀ ਹਾਂ ਹਾਂ
ਕੋਲੀ ਅੱਛਾ ਕੋਲੀ ਕੋਲੀ ਚ ਪਾ ਕੇ ਠੰਡੀ ਕਰ ਲੈਣੀ? ਹਾਂ ਮੈਂ ਤਾਂ ਦੋ ਫੈਂਟੀਆਂ ਮਾਰੀਆਂ ਫੈਂਟੀਆਂ ਮਾਰ ਕੇ ਤੇ ਸਟੀਲ ਦੇ ਕ- ਕੱਪ 'ਚ ਮੈਨੂੰ ਮਜ਼ਾ ਆਉਂਦਾ ਚਾਹ ਪੀਣ ਦਾ।
ਮੈਨੂੰ ਕਾਲਜ ਪਤਾ ਹੁੰਦਾ ਚਾਹ ਪੀਣ ਦਾ।
ਚਲੋ ਉਹ ਹਰ ਇੱਕ ਦਾ ਆਪਣਾ ਆਪਣਾ ਸਟਾਈਲ ਆ ਕਿਸੇ ਨੇ ਕੋਲੀ 'ਚ ਪੀਣੀ ਆ ਕਿਸੇ ਨੇ ਸਟੀਲ ਦੇ ਗਲਾਸ 'ਚ ਵਧੀਆ ਲੱਗਦੀ ਆ। ਮਾਤਾ ਤੁਸੀਂ ਕਿੱਦਾਂ ਪੀਣੀ ਜੀ?
ਅਸੀਂ ਸਾਰਿਆਂ ਤਰ੍ਹਾਂ ਪੀ ਲਈਏ ਮਾਤਾ ਦਾ ਵੀ ਸਵਾਦ ਲੱਗਦਾ ਜੀ।
ਹਾਂ ਚਲ ਠੀਕ ਆ। ਚੱਲ ਪੀ ਲਾ ਫਿਰ ਆਪਾਂ ਚੱਲੀਏ ਲੈਣ ਉਹਨੂੰ ਕੁੜੀ ਨੂੰ। ਪੀ ਹੋ ਗਏ ਵਿਹਲੇ। ਟਾਈਮ ਹੋ ਗਿਆ 1:40 ਮਿੰਟ ਰਹਿ ਗਏ 5 ਤੇ ਤੇਰਾ ਕਿੱਦਾਂ ਹੋ ਗਿਆ ਕੰਮ ਕਿ ਨਹੀਂ?
ਹੋਰ
ਮਸਾਲਾ ਰੈਡੀ ਹੋ ਗਿਆ।
ਹੋਰ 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 ਬਸ ਠੰਡਾ ਹੋਇਆ ਫਿਰ ਭਰਾਂਗੇ ਕਰੇਲਿਆਂ
ਚਲੋ ਫਿਰ। ਤੇ ਉਹ ਫਿਰ ਤੁਸੀਂ ਭਰ ਲਿਓ ਬਾਅਦ ਚੋਂ ਤੇ ਫਿਰ ਚੱਲ ਆਪਾਂ ਜਾ ਆਈਏ ਹੁਣ। ਕਰਕੇ ਤੇ ਆ ਜਾ ਫਿਰ।
ਓਏ।
ਮੈਂ ਆਇਆ ਦਹੀਂ ਲੈ ਕੇ ਪਲਕ ਨੂੰ ਛੱਡ ਕੇ ਚਲਾ ਮੈਂ ਪਹਿਲਾਂ ਚਲਾ ਗਿਆ
ਦਹੀਂ ਲੈਣ ਤਾਂ ਮੈਂ ਚੱਲਾ ਸੀਗਾ ਤੁਸੀਂ ਪਹਿਲਾਂ ਚੱਲ ਗਏ।
ਲੈ ਜੀ
ਹੋਰ ਸੁਣ ਉੱਥੇ ਜਾਂਦਾ ਪਿਆ ਸੀਗਾ ਉੱਥੋਂ ਡਿੱਗਿਆ ਕੁਛ। ਮੈਂ ਵਿੱਕੀ ਵਾਲਾ ਦੁਕਾਨੇ ਗਿਆ ਮੈਂ ਕਿਹਾ ਭਾਬੀ ਕੋਈ ਟਿਸ਼ੂ ਪੇਪਰ ਹੈਗਾ? ਕਹਿੰਦੇ ਕੀ ਹੋਇਆ? ਮੈਂ ਕਿਹਾ ਆਹ ਦੇਖੋ।
ਆਏ। ਆਇਆ
ਮੈਂ ਕਿਹਾ ਆਹ ਦੇਖੋ। ਕਹਿੰਦੇ ਇਹ ਉਹਦਾ ਕਹਿੰਦੇ ਗੁੱਡ ਲੱਕ ਹੁੰਦਾ। ਮੈਂ ਕਿਹਾ ਕਹਿੰਦੇ ਤੇ ਇਹੀ ਆ ਮੈਂ ਕਿਹਾ ਸ਼ਾਮ ਤੱਕ ਪਤਾ ਲੱਗੂ ਵੀ ਗੁੱਡ ਲੱਕ ਆ ਕਿ ਬੈਡ ਲੱਕ ਆ।
ਆਏ ਬਦਲੋ ਟੀ-ਸ਼ਰਟ।
ਸਾਫ਼ ਨਾ ਕਰ ਲਈਏ।
ਨਹੀਂ ਨਹੀਂ ਬਦਲੋ ਤੁਸੀਂ ਆ। ਚੱਜ ਨਾਲ ਲਾਈਓ ਹੁਣ ਲਾਓ ਹੋਰ ਟੀ-ਸ਼ਰਟ ਪਾਓ ਪਤਾ ਕੀ ਇਹ ਕੀ ਉਹਦਾ ਨਾਮ
ਉਹ ਉਧਰ ਹੀ ਕਰੀ ਜਾਂਦੀ ਆ।
ਇਹ ਕਹਿੰਦੀ ਭਾਬੀ ਕਹਿੰਦੀ ਇਹ ਗੁੱਡ ਲੱਕ ਹੁੰਦਾ ਆ।
ਆ?
ਮੈਂ ਕਿਹਾ ਇਹ ਤਾਂ ਸ਼ਾਮ ਨੂੰ ਪਤਾ ਲੱਗੂ ਗੁੱਡ ਲੱਕ ਕਿ ਬੈਡ ਲੱਕ।
ਮੰਮੀ ਮੰਮੀ ਨੇ ਸੰਜਵੀ ਬਣਾ ਥੱਲੇ ਨਾ ਸੁੱਟਿਓ ਇੱਧਰ ਰੱਖੋ ਉੱਠੀ ਤੇ ਹੈ?
ਪਾਪਾ ਦਾ ਮੂੰਹ ਆਇਆ ਹੀ ਨਹੀਂਗਾ ਨਹੀਂ ਉਹ ਤਾਂ ਉਧਰ
ਹਾਂ।
ਲੋ ਦਹੀਂ ਚ ਪਕੌੜੀਆਂ ਪਾਈਏ ਹੋਰ ਬਣਾ ਲਈ ਸੰਜਵੀ ਆਹੋ ਪਰ ਉਹਨੇ ਲੱਗ ਗਾਣ ਮੈਂ ਥੋੜਾ ਜਿਹਾ ਲਿਆ ਉਹਦੇ ਕੋਲ ਕਹਿੰਦੀ ਥੋੜਾ ਜਿਹਾ ਦੇ ਦੂੰਗੀ ਮੰਮੀ
ਲਾਣੀ ਸ਼ਿਕੰਜਵੀ ਚਲੋ। ਤੇ ਤੇਰੀ ਮੰਮੀ ਕਹਿੰਦੀ ਸੀ ਤੇਰੀ ਮੰਮੀ ਕਹਿੰਦੀ ਸੀਗੀ
ਇਹ ਮੈਂ ਕਿਹਾ ਮੇਰੇ ਲਈ ਲਿਆਂਦਾ ਇਹਨੇ ਕੁਲਚਾ ਖਰੇ।
ਨਾ ਉਹ ਗੱਲੇ ਖਾਣਾ ਤੇਰੀ ਮੰਮੀ ਕਹਿੰਦੀ ਤੁਸੀਂ ਜਾ ਕੇ ਦਹੀਂ ਲਈਓ ਮੈਂ ਸ਼ਿਕੰਜਵੀ ਬਣਾਉਂਗੀ। ਠੀਕ ਆ ਮੈਂ ਆਇਆ ਘਰ ਆਇਆ ਤੇ ਕਹਿੰਦੇ ਹਰਮਨ ਚੱਲਾ ਦਹੀਂ ਲੈਣ।
ਮੈਂ ਇੱਦਾਂ ਹੀ ਕਿਹਾ ਸੀਗਾ।
ਮੈਂ ਕਿਹਾ ਉਹ ਪਟਕਾ ਜੰਦਰ ਕੇ ਬੰਨ੍ਹ ਗਿਆ ਨਾ ਅੰਦਰ ਨੂੰ ਮੈਂ ਲੈ ਆਣਾ ਤੇ ਸ਼ਿਕੰਜਵੀ ਦਾਦੀ ਨੇ ਬਣਾ ਲਈ।
ਮੰਮੀ ਨੇ ਪਹਿਲਾਂ ਮੈਂ ਕਿਹਾ ਮੰਮੀ ਸਕੰਜੀ ਮੰਮੀ ਨੇ ਮੈਨੂੰ ਪਹਿਲਾਂ ਚੇਤਾ ਨਹੀਂ ਰਿਹਾ ਇਹਨੂੰ ਕਹਿਣ ਦਾ।
ਕੰਮ ਨਿਬੜ ਗਿਆ ਛੇਤੀ ਨਿਬੜ ਗਿਆ ਕੰਮ।
ਮੈਂ- ਜਦੋਂ ਢਾਈ ਵਜੇ
ਹਾਂ ਚਲੋ।
ਹੁਣੇ ਮੈਨੂੰ ਕਿਹਾ ਮੈਂ 5 ਮਿੰਟ ਪਹਿਲਾਂ ਪਟਕਾ ਬੰਨ੍ਹਣ ਗਿਆ ਜਦੋਂ ਤੁਸੀਂ ਆਏ।
ਨਾ ਮੈਂ ਕਿਹਾ ਹਰਮਨ ਦਹੀਂ ਆਹੋ।
ਮੈਂ ਤਾਈਓ ਕਹਿੰਦਾ ਤੈਨੂੰ ਵੀ ਹਮੇਸ਼ਾ ਬੰਨ੍ਹ ਕੇ ਰੱਖਿਆ ਕਰੋ। ਚਾਹੇ ਇਹ ਨਹੀਂ ਇਦਾਂ ਜਿੱਦਾਂ ਮੈਂ ਛੋਟਾ ਬੰਨ੍ਹਦਾ ਛੋਟਾ ਜਿਹਾ ਬੰਨ੍ਹ ਕੇ ਰੱਖੋ ਕਿਤੇ ਮਾੜਾ ਮੋਟਾ ਲਾਗੇ ਛਾਗੇ ਆਉਣਾ ਜਾਣਾ ਪਵੇ।
ਮੰਮੀ ਚਲੋ ਫਿਰ ਦਹੀਂ ਚ ਪਕੌੜੀਆਂ ਪਾਓ।
ਹਾਂ।
ਮੰਮੀ ਵਾਲਾ ਵੀ ਖੋਲਿਆ।
ਮੰਮੀ ਨੇ ਮੈਨੂੰ ਅੱਧਾ ਦਿੱਤਾ
ਬ- ਮੈਨੂੰ ਪਤਾ ਸੀਗਾ ਤੇਰੀ ਮੰਮੀ ਨੇ ਲਿਆ ਹੀ ਇਸੇ ਲਈ ਸੀਗਾ।
ਮੰਮਾ ਤੁਸੀਂ ਨਹੀਂ ਖਾਦਾ
ਕਮਲ ਤੇ ਮੈਨੂੰ ਪਤਾ ਤੇਰੀ ਤੇਰੀ ਬੁੜੀ ਇਦਾਂ ਦੀ ਹੈ
ਤੇਰੀ ਬੁੜੀ ਦਾ ਮੈਨੂੰ ਪਤਾ ਸੀਗਾ। ਇਹਨੇ ਖਾਣਾ ਖੋਣਾ ਹੈ ਨਹੀਂਗਾ ਤੇਰੇ ਵਾਸਤੇ ਹੀ ਲੈਣਾ। ਮੈਂ ਤੈਨੂੰ ਇੱਕ ਲੈ ਕੇ ਦੇਣਾ ਸੀ ਤੂੰ ਦੋ ਮੰਗਦੀ ਮੈਂ ਇੱਕ ਹੀ ਲੈ ਕੇ ਦੇਣਾ ਸੀ ਤੈਨੂੰ। ਇਹਨੇ ਜਾਣ ਕੇ ਦੂਜਾ ਲਿਆ।
ਮੈਂ ਕਿਹਾ ਮੈਂ ਖਾਣਾ।
ਹਾਂ ਖਾਣਾ ਮੈਂ ਇੱਥੇ ਮੈਨੂੰ ਪਤਾ ਤੇਰਾ ਤੂੰ ਖਾਣਾ ਜਿਹੜਾ ਤੂੰ।
ਚਲੋ।
ਅਸੀਂ ਲੱਗੇ ਜੀ ਦਾਲ ਕਰੇਲਿਆਂ ਨਾਲ ਰੋਟੀ ਦਹੀਂ ਪਕੌੜੀਆਂ ਨਿੰਬੂ ਪਾਣੀ ਨਾਲ ਆ ਗਿਆ ਸਾਡਾ।
ਨਹੀਂ ਪਕੌੜੀ।
ਪਹਿਲਾਂ ਹੀ ਬਣ ਗਿਆ ਸੀਗਾ।
ਅਰੇ ਮੀਂਹ ਪੈਂਦਾ ਪਿਆ ਛੁੱਟੀ ਕਰਨੀ
ਕਿੱਥੋਂ ਛੁੱਟੀ ਕਰਨੀ ਆ?
ਇੱਥੇ ਨਹੀਂ ਟਿਕਣਾ ਹੈਗਾ।
ਛਿੱਤਰ ਵੀ ਪੈਣੇ ਛੁੱਟੀ ਦਾ ਨਾਂ ਛੁੱਟੀ ਦਾ ਨਾਂ ਲਿਆ ਤੇ ਆ
ਮੀਂਹ ਪੈਂਦਾ ਆ
ਹੈ?
ਦੇ ਲਾ ਛੁੱਟੀ ਕਰਨੀ ਕਹਿੰਦੀ ਟਿਊਸ਼ਨ ਤੋਂ ਮੈਂ ਛਿੱਤਰ ਵੀ ਪੈਣੇ ਟਿਊਸ਼ਨ ਤੋਂ ਨਾ ਛੁੱਟੀ ਦਾ ਨਾਂ ਲਿਆ ਤੇ
ਨਹੀਂ ਨਹੀਂ ਚੱਲ ਚੱਲ ਭੱਜ।
ਕੋਈ ਨਾ ਬਣਾ ਲੈਣੀ
ਹਾਂ
ਨਹੀਂ ਨਹੀਂ ਐਵੇਂ ਬਣਾ ਲੈਣਾ ਤੂੰ। ਛਿੱਤਰ ਵੀ ਪੈਣੇ ਆ।
ਇੱਧਰ ਨੂੰ ਮੂੰਹ ਕਰਕੇ ਗੱਲ ਕਰੀ ਯਾਰ।
ਅਖਬਾਰ ਨਾ ਖਾਲੀ ਨਾਲ।
ਇੱਧਰ ਨੂੰ ਮੂੰਹ ਕਰਕੇ ਗੱਲ ਕਰੀ।
ਕੀ ਕਹਿ ਗਿਆ ਨੇ
ਹਾਏ।
ਓਏ ਤੂੰ ਮੰਮਾ ਕਿੱਦਾਂ ਬੋਲਦਾ ਉਹਨਾਂ?
ਮੈਂ ਕਿਹਾ ਅਖਬਾਰ ਨਾ ਖਾਲੀ ਨਾਲ
ਅੱਛਾ ਅਖਬਾਰ ਨਾ ਖਾ ਲਈ। ਮੈਂ ਖਰੇ ਮੈਨੂੰ ਪਤਾ ਸੁਣਿਆ ਮਾਰ ਨਾ ਖਾ ਲਈ। ਮੈਂ ਕਿਹਾ ਇਹ ਕਿ ਉਹਨੂੰ ਵੀ ਇਹੀ ਸੁਣਿਆ ਮਾਰ ਨਾ ਖਾ ਲਈ।
ਉਹਨੂੰ ਵੀ ਇਹੀ
ਤਾਈਓ ਮੈਂ ਵੀ ਕਿਹਾ ਮੈਂ ਕਿਹਾ ਤੂੰ ਬੋਲਦਾ ਕਿੱਦਾਂ ਕੁੜੀ ਨੂੰ?
ਅਖਬਾਰ।
ਹਾਂ ਅਖਬਾਰ ਨਾ ਖਾ ਲਈ ਉਹਨੇ ਕਿਹਾ ਆ।
ਫੇਰ ਠੀਕ ਆ
ਆ ਫੇਰ ਠੀਕ ਆ।
ਭੁਲੇਖਾ ਲੱਗਾ। ਉਹਨੂੰ ਭੁਲੇਖਾ ਲੱਗਾ।
ਉਹ ਭੁਲੇਖਾ ਉਹਨੂੰ ਨਹੀਂ ਮੈਨੂੰ ਵੀ ਇਹੀ ਸੁਣਿਆ।
ਉਹ ਪਾਪਾ ਨੂੰ ਇਹੀ ਸੁਣਿਆ।
ਮੈਂ ਕਿਹਾ ਉਹ ਸ਼ਾਇਦ ਜਿੱਦਾਂ ਮਜ਼ਾਕ ਜੇ ਕਹਿੰਦਾ ਮਾਰ ਨਾ ਖਾ ਲਈ। ਹਾਂ ਚਲੋ ਠੀਕ ਆ ਜੀ ਮਿਲਦੇ ਆ ਰੋਟੀ ਪਾਣੀ ਖਾ ਕੇ। ਓਕੇ ਜੀ।
ਮੰਮਾ ਕੀ ਕਰਦੇ ਹੋ?
ਆਪੇ ਤਾਂ ਕਹਿੰਦੀ ਕੌਫੀ ਪੀਣੀ ਆ।
ਗੁੱਸਾ ਕਾਹਤੋਂ ਕਰਦੇ ਹੋ? ਮੰਮੀ ਸੋਹਣੇ ਬੜੇ ਲੱਗਦੇ ਪਏ ਆ। ਮੰਮੀ ਸੋਹਣੇ ਲੱਗਦੇ ਹੋ ਅੱਜ। ਦਿਖਾਇਓ ਮੂੰਹ ਆਪਣਾ।
ਅਰੇ
ਮੰਮੀ ਨਾ ਫੇਸ਼ੀਅਲ ਤੋਂ ਬਾਅਦ ਬਹੁਤ ਸੋਹਣੀ ਲੱਗਣ ਲੱਗ ਪਈ ਆ ਗਾਈਸ ਗਾਈਸ ਮੰਮੀ ਸੋਹਣੀ ਬਹੁਤ ਆ।
ਕਿੱਧਰ ਪੈ ਜਾਣੇ ਆ?
ਇੱਧਰ ਬਣਦੀ ਪਈ ਆ ਕੌਫੀ ਇੱਧਰ ਬਣਦੀ ਪਈ ਆ ਇਹਨਾਂ ਦੀ ਚਾਹ। ਪਾਪਾ ਗਏ ਆ ਬਾਜ਼ਾਰ। ਪਤਾ ਨਹੀਂ ਕੀ ਖਾਣ ਪੀਣ ਵਾਸਤੇ ਕੁਝ ਲੈਣ ਤਾਂ ਗਏ ਆ। ਤੇ ਤੂੰ ਕੀ ਕਰਦਾ ਪਿਆ? ਅਸੀਂ ਦੇਖਦੇ ਪਏ ਸੀ ਮੂਵੀ ਮੂਵੀ ਕਿੱਥੇ ਗਈ? ਅਸੀਂ ਮੰਮਾ ਕਿਹੜੀ ਮੂਵੀ ਦੇਖਦੇ ਪਏ ਆ? ਅਸੀਂ ਦੇਖਦੇ ਪਏ ਦ੍ਰਿਸ਼ਮ ਅਸੀਂ ਤਾਂ ਪਹਿਲੇ ਵੇਖੀ ਹੋਈ ਆ ਹਰਮਨ ਦਿਖਾਣੀ ਸੀ। ਤੇ ਅਸੀਂ ਫੇਰ ਵੇਖਣ ਡਏ ਕਿ ਮੂਵੀ ਬੜੀ ਵਧੀਆ ਆ।
ਇਹ ਜਿਸ਼ਮ ਬੰਨ ਤੇ ਤੂੰ ਵੀ ਦੇਖੀ ਆ।
ਆਲੇ ਦੋਨੇ ਵੇਖਣੀਆਂ ਆ ਹੁਣ ਕਿਉਂਕਿ ਹਰਮਨ ਨੇ ਵੀ ਵੇਖਣੀਆਂ ਆ ਨਾ ਹਨਾ?
ਆਹੋ।
ਚਲੋ ਯਾਰ ਬਣਾ ਲਓ ਫੇਰ ਕਾਫੀ ਘਰ ਦੀ।
ਬੰਦ ਕਰ ਮਾੜਾ ਇਧਰੋਂ। ਬਟਨ।
ਕਿੱਦਾਂ ਦੀ ਆ? ਬਹੁਤ ਸਵਾਦ ਆ। ਮੈਂ ਵੀ ਦੇਖਾਂ ਪੀ ਕੇ।
ਠੀਕ ਹੈ।
ਹੂੰ।
ਮਿੱਠਾ ਤੇਜ਼ ਨਹੀਂ ਹੈਗਾ?
ਨਹੀਂ ਸਵਾਦ ਆ।
ਲੂ ਉਹਨਾਂ ਨਹੀਂ ਲੱਗਣਾ ਜੀ ਇਤਨਾ।
ਹਾਂ।
ਹੋਰ ਲੈ ਲੈ।
ਹੈਗੀ ਆ?
ਹੋਰ ਕੀ?
ਕੋਈ ਨਾ ਲੈ ਲੈਣਾ। ਹਾਂ।
ਐਕਸਰਸਾਈਜ਼ ਕਰ ਲਿਆ ਉਹਨੇ।
ਹਾਂ ਹਲਾ 10 ਰੁਪਏ ਵਾਲਾ 10 ਰੁਪਏ ਵਾਲਾ ਇੱਕ ਲੈਂਦਾ
ਚਿਪਸ ਆ ਗਏ। ਉਹ ਆ ਗਈ। ਮੈਂ ਤੈਨੂੰ ਬਲੂ ਚਿਪਸ ਕਿਹਾ ਸੀ ਬਲੂ
ਤੇ ਆ ਵੀ ਬਲੂ ਹੀ ਆ।
ਪਾਪੜ ਲਿਆ ਕਿਹੜੇ ਆਹੀ ਲੈ ਕੇ ਮਿਲੇ ਆ?
ਇਹੀ ਮਿਲੇ ਪਾਪੜ ਆ ਬਲੂ ਨੀਗਾ
ਯਾਰ ਬਾਬਾ ਥੋੜੀ ਕੋਈ ਗੱਲ ਹੁੰਦੀ ਆ।
ਉਹ 20 ਇੱਕ 20
ਦੋਨੇ ਮੇਰੇ ਆ।
ਇੱਕ 20 ਵਾਲਾ ਇੱਕ 10 ਵਾਲਾ ਇਹ ਵੀ ਇੱਕ ਮੇਰਾ ਆ।
ਦੋਨੇ ਮੇਰੇ ਆ। ਨਹੀਂ thank you ਬਾਬਾ।
ਬਣ ਲਈ ਚਾਹ?
ਹੋਰ ਕੀ ਉਹਦੇ ਪਾਪੜ ਲੱਗੇ ਨੇ
ਬਸ ਚਾਹ ਬਣਾਓ ਪਾਪੜ ਤਲੋ। ਅੱਜ ਮੈਨੂੰ ਵੀ ਨਹੀਂ ਜਾਣ ਦਿੱਤਾ ਦੁਕਾਨ ਤੇ। ਕਹਿੰਦੇ ਮ- ਕਹਿੰਦੇ ਮੂਵੀ ਦੇਖਣੀ ਆ।
ਹੂੰ
ਤੇ ਅੱਜ ਫਿਰ ਬਹਿ ਗਏ ਅਸੀਂ ਸਾਰੇ ਜਾਣੇ ਰਲ ਕੇ ਮੂਵੀ ਦੇਖਣ।
ਹਾਂਜੀ।
ਚਲੋ ਦੇਖਦੇ ਆ ਮੂਵੀ ਹੁਣ।
ਦੇਖਦੇ ਆ
ਤੇ ਸਾਰੇ ਜਾਣੇ ਰਲ ਕੇ ਮੂਵੀ ਦੇਖਣ ਲੱਗ ਪਏ। ਤੇ ਵਿੱਚ ਹੋ ਗਿਆ ਇੰਟਰਵਲ ਚਾਹ ਕੌਫੀ ਬਿਸਕੁਟ ਬੱਤੀਆਂ ਬੰਦ ਕਰਕੇ ਥੀਏਟਰ ਦਾ ਮਜ਼ਾ ਲੈ ਰਹੇ ਅੱਜ। ਨਹੀਂ ਨਹੀਂ ਦੀਦਾ ਹੀ ਕੁਝ ਵੀ।
ਲਓ ਜੀ ਇੱਧਰ ਸਾਡੀ ਫਿਲਮ ਹੋ ਗਈ ਆ ਖਤਮ। ਹਾਂਜੀ ਟਾਈਮ ਦੇਖੋ 6:30 ਹੋ ਗਏ ਆ।
ਇਹ ਮੂਵੀ ਲਾਈ ਸੀ ਇਹਦੇ ਕਰਕੇ ਇਹ ਹਿੰਦੀ ਮੂਵੀਆਂ ਕਦੇ ਦੇਖੀਆਂ ਨਹੀਂ ਇੱਕ ਤਾਂ ਲਾਈ ਤੇ ਕਹਿੰਦਾ ਵਧੀਆ ਲੱਗਦੀ ਤਾਂ ਦਿਖਾਈ ਇਹਨੂੰ ਇਹ।
ਹਾਂ।
ਦ੍ਰਿਸ਼ਮ 1 ਹੁਣ ਕਹਿੰਦਾ ਦ੍ਰਿਸ਼ਮ 2 ਵੀ ਦੇਖਣੀ ਆ। ਮੈਂ ਕਿਹਾ ਦੇਖਾਂਗੇ ਰਾਤ ਨੂੰ ਬਹਿ ਕੇ ਹੁਣ।
ਇਹਦੇ ਟੂ ਦੇਖ ਬਹੁਤ ਵਧੀਆ।
ਇਹਨੇ ਇਹਨੇ ਜਿੰਨੀਆਂ ਅੱਜ ਤੱਕ ਦੇਖੀਆਂ ਸਿਰਫ ਪੰਜਾਬੀ ਕਾਮੇਡੀ ਇਹਨੂੰ ਪਤਾ ਹੀ ਨਹੀਂ ਹੈਗਾ ਵੀ ਕੀ ਫਿਲਮਾਂ ਹੁੰਦੀਆਂ ਕਿੱਦਾਂ ਦੀਆਂ। ਅੱਜ ਇਹਨੂੰ ਮੈਂ ਦਿਖਾਈਆਂ ਹਿੰਦੀ ਤੇ ਹਿੰਦੀ ਫਿਲਮਾਂ ਮੈਂ ਕਿਹਾ ਦੇਖਿਆ ਕਰ।
ਅਸੀਂ ਪਹਿਲਾਂ ਵੀ ਦ੍ਰਿਸ਼ਮ ਦੇਖੀ ਹੋਈ ਆ ਪਰ ਫੇਰ ਦੁਬਾਰਾ ਦੇਖੀ ਦੇ ਉਦੋਂ ਨੇ ਮਜ਼ਾ ਆਇਆ ਦੇਖਣ ਦਾ।
ਮੈਂ ਮੈਂ ਦ੍ਰਿਸ਼ਮ ਪਹਿਲਾਂ ਇੱਕ ਵਾਰੀ ਦੇਖੀ ਸੀਗੀ ਫਿਰ ਮੈਂ ਤੈਨੂੰ ਦੱਸਿਆ ਆ ਕੇ ਤੇਰੇ ਨਾਲ ਦੇਖੀ ਸੀਗੀ।
ਹਾਂ ਹਾਂ।
ਅੱਜ ਤੋਂ ਕੋਈ ਪੰਜ ਸੱਤ ਦਸ ਸਾਲ ਪਹਿਲਾਂ ਜਦੋਂ ਆਈ ਸੀ ਨਵੀਂ ਨਵੀਂ ਅੱਜ ਇਹ ਤੀਜੀ ਵਾਰੀ ਦੇਖੀ ਇਹਦੇ ਨਾਲ।
ਫਿਰ ਸੋਹਣੀ ਸੀਗੀ ਬਹੁਤ
ਮੈਂ ਜਾਣਾ ਸੀਗਾ ਪਰ ਮੈਂ ਗਿਆ ਨਹੀਂ।
ਮੈਂ ਤੇ ਵਨ ਨਹੀਂ ਵੇਖੀ ਹੈਗੀ ਮੈਂ ਟੂ ਦੇਖੀ ਆ।
ਆਹੋ।
ਤੂੰ ਟੂ ਦੇਖੀ ਆ?
ਹਾਂ ਓਏ।
ਤੂੰ ਦੇਖੀ ਇਹਨੇ ਆਪਣੇ ਨਾਲ। ਰਾਤੀ ਰਾਤੀ ਫੇਰ ਲਾਵਾਂਗੇ ਹਾਂ ਰਾਤ ਦੇਖਾਂਗੇ।
ਹਾਏ ਮਜ਼ਾ ਆਇਆ ਉਹਦਾ ਦੇਖਣ ਦਾ ਹਨਾ। ਤੇ ਰਾਤੀ ਦੇਖਾਂਗੇ। ਚਲੋ ਜੀ।
ਬੜੀ ਵਧੀਆ।
ਲਓ ਜੀ। ਮੌਸਮ ਦੇਖੋ ਜੀ 6:30 ਵਜੇ ਦਾ ਬੱਦਲ ਤਾਂ ਹੋਇਆ ਆ। ਬਹੁਤ ਇੱਥੇ ਕਿ ਬਿੱਲੀ ਤੇ ਬਲੂੰਗੜੇ ਸੀ ਨਿੱਕੇ ਨਿੱਕੇ। ਕਿੱਥੇ ਚਲ ਗਏ? ਭੱਜ ਗਏ ਆ ਨਾ। ਆ ਬੈਠੀ ਆ ਮਾਣੋ। ਇਹ ਤੇਰਾ ਬੱਚਾ ਕਿੱਥੇ ਆ?
ਟਾਈਮ ਕਿੱਥੇ ਆ ਕਿੱਥੇ ਮਾਰਨਾ
ਤੇਰਾ ਬੱਚਾ ਕਿੱਥੇ ਆ? ਉਹਦੇ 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 ਮਾਣੋ ਬੱਚਾ ਕਿੱਥੇ ਤੇਰਾ?
ਮਿਆਉ
ਕਿੱਥੇ ਗਿਆ ਉਹ ਨਿੱਕਾ ਜਿਹਾ ਛਲਾਰੂ?
ਯਾਰ
ਇਹ ਆ ਬੈਠਾ ਆ। ਇਹ।
ਉਹ ਪਤਾ ਨਹੀਂ ਕੀ ਕਰੀ ਜਾਂਦੇ ਆ ਉੱਥੇ ਲਿਟੀ ਜਾਂਦੇ ਲਿਟੀ ਜਾਂਦੇ ਆ। ਨਿੱਕੇ ਨਿੱਕੇ ਜਿਹੇ। ਹੋਰ ਮੰਮਾ ਚਲੇ ਗਏ ਆਪਾਂ ਫਿਰ?
ਯਾਰ ਕੱਪੜੇ ਸੁੱਕਦੇ ਨਹੀਂ ਸਿੱਲੇ ਸਵੇਰ ਦੇ ਪਾਏ ਹੋਆ ਕੱਪੜੇ ਸਿੱਲੇ ਸਿੱਲੇ ਜਿਹੇ ਆ ਮੌਸਮ ਹੀ ਇਦਾਂ ਦਾ ਕੱਪੜੇ ਹੀ ਨਹੀਂ ਸੁੱਕਦੇ ਹੈ
ਮੌਸਮ ਵੀ ਇਦਾਂ ਦਾ ਆ ਤੇ ਫਿਰ ਨਾ ਦੇਖੋ ਤਾਂ ਮੀਂਹ ਪੈਂਦਾ ਆ ਤੇ ਨਾ ਹੀ ਧੁੱਪ ਨਿਕਲਦੀ।
ਹਾਂ ਹੁਮਸ ਆ ਹੁਣ ਹਵਾ ਚੱਲੀ ਆ ਤੇ ਮੈਨੂੰ। ਹਵਾ ਚੱਲਦੀ ਆ ਹੁਣ
ਹਾਂ ਮਾੜੀ ਮੋਟੀ ਓਏ ਹੋਏ ਕੱਪੜੇ ਆਏ ਦੇ ਵਿੱਚ ਤੱਕ ਹੁਣ ਮਾੜੀ ਮੋਟੀ ਧੁੱਪ ਨਿਕਲੀ ਆ ਧੁੱਪ ਨਿਕਲੀ ਜਾਂਦੀ ਆ ਹਵਾ ਚੱਲੀ ਆ।
ਹੈ ਹਾਂ ਮਾੜੀ ਜਿਹੀ ਹਵਾ ਚੱਲੀ ਆ ਹੁਣ।
ਹਨਾ? ਚਲੋ ਲਾਓ ਫੇਰ ਕੱਪੜੇ ਹੁਣ ਚਲੀਏ ਥੱਲੇ ਆਪਾਂ।
ਹੋਰ ਕੀ ਚੱਲ ਚੱਲੀਏ ਥੱਲੇ ਰਾਤੀ ਦੇਖਾਂਗੇ ਮੂਵੀ।
ਫਿਰ ਮੂਵੀ ਦੇਖਾਂਗੇ ਰਾਤੀ ਹਮ।
ਲਓ ਜੀ ਹਾਂਜੀ ਕੱਪੜੇ ਤਹਿ ਲੱਗੇ ਲਾਣ।
ਹੋਰ ਕੀ ਲਾ ਕੇ ਫਿਰ
ਲਓ ਜੀ ਕੱਪੜਿਆਂ ਦੀਆਂ ਲਾ ਲਈਏ ਤਹਿਾਂ ਲੈ ਕੇ ਆਈ ਕੋਠੇ ਤੋਂ ਪਰ ਸੁੱਕੇ ਸੁੱਕੇ ਤਾਂ ਏਦਾਂ ਦੇ ਹੀ ਆ।
ਚੱਲਾ
ਪੱਲੂ ਚੱਲੀ ਆ ਬਾਜ਼ਾਰ ਹਰਮਨ ਪੱਲੂ ਪੜਦਾ ਨਾ ਕਿ ਪੁੱਤ। ਚਲੋ ਜਾਇਆ ਵਾ ਫਿਰ ਬਾਜ਼ਾਰ ਹੈ।
ਮੈਂ ਕਲਰ ਲਿਆਵਾਂ
ਲੈ ਆਈ।
ਲਿਆਵਾਂ ਪੇਂਟ ਕਲਰਸ ਲੈ ਕੇ ਆਣੇ ਮੈਂ।
ਚਲ ਠੀਕ ਆ ਲਿਆ ਚਲ ਠੀਕ ਆ ਓਕੇ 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 ਆਹੋ ਮੋਟਰ ਚੱਲੇ
ਪੇਂਟ ਕਲਰਸ ਠੀਕ ਆ ਚੱਲ ਚੱਲੀਏ ਸਮਾਨ ਵੀ ਲੈਣਾ ਮਾੜਾ ਮੋਟਾ ਫਿਰ ਮੈਂ ਕਿਹਾ ਗੇੜੇ ਵੀ ਮਾਰੇ ਆਉਣੇ ਨਾਲ ਹੀ। ਤੁਸੀਂ ਵੀ ਆਇਓ ਮੰਮੀ ਆਇਓ
ਚਲੋ ਠੀਕ ਆ ਫਿਰ ਹੈ। ਨਹੀਂ ਮੈਂ ਨੀ ਜਾਣਾ। ਨਹੀਂ ਨਹੀਂ ਜਾਣਾ ਮੈਂ ਨੀ ਜਾਣਾ।
ਨਹੀਂ ਆਉਣਾ ਤੁਸੀਂ ਵੀ ਆਇਓ
ਨਹੀਂ ਜਾਣਾ ਮੈਂ ਤੂੰ ਜਾ।
ਬਾਏ
ਬਾਏ ਬਾਏ ਬਾਏ ਫੇਰ ਮਿਲਦੇ ਆ ਚਲੋ।
ਫੋਨ ਕਰ ਲੈ ਫੋਨ
ਕੀ ਲੈ ਕੇ ਆਉਂਦੀ ਆ ਫੇਰ ਬਾਜ਼ਾਰੋਂ।
ਸਵਾ ਅੱਠ ਹੋ ਗਏ ਨੇ ਤੇ ਆਪਾਂ ਆ ਗਏ ਘਰ। ਤੇ ਹਾਂਜੀ ਤੁਸੀਂ ਕੀ ਕਰ ਰਹੇ ਹੋ ਮਹਾਰਾਜ?
ਮੈਂ ਅੰਗਰੇਜ਼ਾਂ ਨਾਲ ਗੱਲਾਂ ਮਾਰਦਾ ਪਿਆ।
ਅੰਗਰੇਜ਼ ਹਾਂਜੀ ਭੈਣ ਜੀ ਤੁਸੀਂ ਕਿੱਦਾਂ?
ਅੰਗਰੇਜ਼ੀ ਸੁਧਾਰਨ ਦੇ ਆਪਣੀ।
ਹੈਂ?
ਵਧੀਆ
ਕੀ ਕਰੀ ਜਾਂਦੀ ਆ?
ਉੱਤੇ ਹੀ ਲੱਗੀ ਆ
ਉਦਾਂ ਕਿੱਦਾਂ?
ਪੇਂਟਿੰਗ
ਪੇਂਟਿੰਗ ਉੱਚੀ ਬੋਲ ਲਾ ਆਵਾਜ਼ ਨਹੀਂ ਨਿਕਲਦੀ ਕੀ ਗੱਲ ਆ? ਸਵੇਰੇ ਛੁੱਟੀ ਆ।
ਹੂੰ
ਲਓ ਜੀ ਰੋਟੀ ਪਾਣੀ ਦੀ ਤਿਆਰੀ ਹੋ ਰਹੀ ਆ। ਕਹਿੰਦੇ ਜੀ ਸਬਜ਼ੀ ਖਾਣ ਨੂੰ ਜੀ ਕਰਦਾ ਬੜੀਆਂ ਦੀ ਬੜੀਆਂ ਮੈਂ ਲੈਣ ਗਿਆ ਬੜੀਆਂ ਮਿਲੀਆਂ ਨਹੀਂ। ਪਹਿਲਾਂ ਮੈਂ ਕੈਮਰਾ ਸਾਫ਼ ਕਰਾਂ ਇਹਦਾ ਜਰਾ। ਹਾਂ ਬੜੀਆਂ ਮਿਲੀਆਂ ਨਹੀਂ ਤੇ ਇੱਕ ਆਹ ਮਿਲੀਆਂ ਜੀ ਫਿਰ।
ਮੂੰਗੀ ਦੀ ਦਾਲ ਦੀਆਂ ਬੜੀਆਂ ਮੈਂ ਤਾਂ ਕਦੀ ਬਣਾਈਆਂ ਨਹੀਂ।
ਅੰਮ੍ਰਿਤਸਰੀ। ਮੂੰਗੀ ਦੀ ਦਾਲ ਦੀਆਂ।
ਪਰ ਮੈਂ ਹੁਣ ਟਰਾਈ ਕਰਕੇ ਦੇਖਦੀ ਪਰ ਮੈਂ ਥੋੜੀਆਂ ਬਣਾਉਣੀਆਂ ਚਾਰ ਪੰਜ।
ਤੇ ਹਾਂ ਚਾਰ ਪੰਜ ਹੀ ਬਣਾ ਟਰਾਈ ਕਰਕੇ ਦੇਖ ਹਾਂ ਹਾਂ ਹਾਂ।
ਉਦਾਂ ਤਾਂ ਕਰੇਲੇ ਪਏ ਸੀਗੇ ਤੇ ਚਾਰ ਪੰਜ ਬਣਾਉਣੀਆਂ ਕੀ ਪਤਾ ਕਿੱਦਾਂ ਦੀਆਂ ਬਣਨੀਆਂ ਆ ਬਣਾ ਕੇ ਦੇਖਦੇ ਆ ਮੇਰਾ ਦਿਲ ਕਰਦਾ ਦੂਜੀ ਮਾਂਹ ਦੀ ਬੜੀ ਖਾਣ ਨੂੰ
ਚਲੋ ਜਿੱਦਾਂ ਦੀਆਂ ਬਣੀਆਂ ਖਾ ਤਾਂ ਲੈਣੀਆਂ ਹੀ ਆ ਆਪਾਂ। ਉਹ ਮਿਲੀ ਨਹੀਂ। ਖਤਮ ਹੋਈਆਂ ਉਹਨਾਂ ਕੋਲ। ਉਹ ਇੱਕ ਬੜੀ ਪਈ ਸੀ ਉਹ ਵੀ ਝੂਰਾ ਪੂਰਾ ਜਿਹਾ। ਫਿਰ ਮੈਂ ਹੁਣ ਕੀ ਕੀ ਲੈ ਕੇ ਆਉਣੀ ਸੀ ਉਹ?
ਹੂੰ ਹੂੰ
ਅੱਧੀ ਟੁੱਟੀ ਹੋਈ ਸੀਗੀ ਉਹ। ਤੇ ਚਲੋ ਕੋਈ ਨਹੀਂ ਬਣਾ ਕੇ ਦੇਖੋ ਕਿੱਦਾਂ ਦੀ ਬਣਦੀ ਆ।
ਚਲੋ ਕੋਈ ਨੀ
ਕੀ ਪਤਾ ਸਵਾਦ ਹੀ ਬਣੇ।
ਹੂੰ ਹੂੰ
ਥੋੜੀ ਜਿਹੀ ਮਿਰਚ ਪਾ ਲਈ ਨਾ ਤਿੱਖੀ ਹੋ ਜੂਗੀ ਜਰਾ ਕੁ।
ਦੇਖਦੀ ਆ ਮੈਂ ਆਲੂ ਵੀ ਉਬਲਿਆ ਪਿਆ ਆ ਨਾ।
ਕਿਉਂਕਿ
ਇੱਕ ਆਲੂ ਉਬਲਿਆ ਪਿਆ ਇੱਕ ਟਮਾਟਰ ਦੋ ਮਿਰਚਾਂ।
ਹੂੰ ਮੰਮੀ
ਮੰਮੀ ਮਾੜੇ ਆਂਟੀ ਕੇ ਘਰ ਬਿੰਦਰ ਆਂਟੀ ਘਰ ਬਿੰਦਰ ਆਂਟੀ ਕੇ ਘਰ ਗਏ ਆ ਹਾਂ ਬਾਕੀ ਬਣਾ ਕੇ ਦੇਖਦੇ ਆ।
ਮੈਂ ਕਿਹਾ ਪਾਠ ਕਰਦੇ ਹੋਣੇ ਅੰਦਰ। ਅੱਛਾ ਬਿੰਦਰ ਆਂਟੀ ਕੇ ਘਰੇ ਗਏ ਆ। ਚਲੋ ਬਣਾਓ ਫਿਰ ਦੇਖਦੇ ਆ। ਦੇਖਦੇ ਕਿੱਦਾਂ ਦੀ ਬਣਦੀ ਕੀ ਪਤਾ ਵਧੀਆ ਬਣੇ।
ਦੇਖੋ ਸ਼ਾਇਦ
ਆਹੋ। ਮੈਂ ਜਾਣਾ ਆ ਕਿਤੇ ਜੇ ਮੈਨੂੰ ਫੋਨ ਆ ਗਿਆ ਤਾਂ ਮੈਂ ਜਾਣਾ ਆ ਜੇ ਮੈਨੂੰ ਫੋਨ ਨਾ ਆਇਆ ਤੇ ਫਿਰ ਮੈਂ ਘਰੇ ਬੜੀਆਂ ਖਾਊਂਗਾ ਹਾਂ ਬੜੀਆਂ ਸਬਜ਼ੀ ਮੈਂ ਖਾਊਂਗਾ।
ਫੇਰ ਬੜੀਆਂ ਖਾਣੀਆਂ ਬੜੀਆਂ। ਬੜੀਆਂ ਖਾਣੀ ਬੜੀਆਂ ਚਲੋ
ਆਹ ਉਹ ਮੇਰਾ ਫਰੈਂਡ ਆ ਉਹਦਾ ਬਰਥਡੇ ਆ ਤੇ ਮੈਨੂੰ ਫੋਨ ਆਇਆ ਸੀਗਾ ਮੈਂ ਕਿਹਾ ਮੈਂ ਹੈ ਨਹੀਂ ਇੱਥੇ ਜਲੰਧਰ ਗਿਆ ਸੀਗਾ ਜਲੰਧਰੋਂ ਹੁਣ ਆਏ ਤੇ ਫਿਰ ਇਸ ਕਰਕੇ ਮੈਂ ਕਿਹਾ ਵੀ ਦੁਬਾਰਾ ਜੇ ਫੋਨ ਆ ਜਾਊਗਾ ਤਾਂ ਚੱਲ ਜਾਵਾਂਗੇ ਨਹੀਂ ਆਊਗਾ ਤਾਂ ਰਹਿਣ ਦਿਆਂਗੇ।
ਚਲੋ ਦੇਖ ਲਈਏ ਜਿੱਦਾਂ ਵੀ ਮੂਵੀ ਦੇਖਾਂਗੇ ਦ੍ਰਿਸ਼ਮ 2
ਆ ਚਲੋ। ਆ ਮੂਵੀ ਦੇਖਾਂਗੇ ਆਪਾਂ ਦ੍ਰਿਸ਼ਮ 2
ਗਏ ਵੀ ਨਹੀਂ ਕਿਤੇ ਗਏ ਹੈ ਨਹੀਂ ਕਿਤੇ ਐ
ਹੈ? ਯਾਰ ਮੈਂ ਪਤਾ ਕਿਉਂ ਕਹਿੰਦਾ ਜੇ ਤਾਂ ਮੈਨੂੰ ਫੋਨ ਆ ਗਿਆ ਉਹਨਾਂ ਦਾ ਦੁਬਾਰਾ ਫਿਰ ਤਾਂ ਮੈਂ ਜਾਣਾ ਨਹੀਂ ਤੇ ਮੇਰਾ ਮਨ ਹੈ ਨਹੀਂ ਜਾਣ ਦਾ।
ਆਣੇ ਬੰਦ ਕਰੀ ਮੈਂ ਤੁਹਾਨੂੰ ਗੱਲ ਦੱਸਦੀ ਆ ਇੱਕ।
ਹਾਂ। ਪਤਾ ਤੁਹਾਨੂੰ? ਤੇ
ਹਾਲੇ ਇੰਨਾ ਭੁੰਨੀਆਂ ਮੈਂ ਚਾਰ ਹੀ ਬਣਾਉਣ ਲੱਗੀ ਆ ਆਲੂ ਉਬਲਿਆ ਹੋਇਆ
ਬਈ ਇੰਨੀਆਂ ਕੀ ਬਣਾਓ ਕੋਈ ਨਹੀਂ ਮੈਂ ਟੇਸਟ ਦੇਖੂੰਗਾ ਆ ਕੇ। ਗੱਲ ਇਦਾਂ ਵੀ ਮੈਨੂੰ ਆ ਗਿਆ ਫੋਨ ਤੇ ਮੈਂ ਹੁਣ ਚੱਲ ਆਇਆ ਮੈਨੂੰ ਜਾਣਾ ਪੈਣਾ ਆ।
ਹਾਂ ਹਮ।
ਠੀਕ ਹੈ ਜੀ ਰੋਟੀ ਪਾਣੀ ਤੇ ਮੇਰਾ ਸ਼ਾਇਦ ਸ਼ਾਇਦ ਇਹ ਇਹ ਵੀ ਇਹ ਵੀ ਨਹੀਂ ਪਤਾ ਉਹਨਾਂ ਨੇ ਰੋਟੀ ਖਾਣ ਜਾਣਾ ਕਿ ਨਹੀਂ ਜਾਣਾ ਇਕੱਲਾ ਕੇਕ ਕੱਟਣਾ ਕੁਝ ਨਹੀਂ ਪਤਾ ਹਜੇ।
ਮੈਂ ਵੀ ਦੋ ਪਿਆਜ਼ ਇੱਕ ਟਮਾਟਰ ਦੋ ਹਰੀਆਂ ਮਿਰਚਾਂ
ਠੀਕ ਹੈ ਜੀ ਜੇ ਤਾਂ ਰੋਟੀ ਖਾਣ ਮੈਨੂੰ ਤਾਂ ਪਹਿਲਾਂ ਦੱਸ ਲੈਂਦੇ ਨਾ।
ਯਾਰ ਮੇਰੀ ਗੱਲ ਤਾਂ ਪੂਰੀ ਹੋ ਲੈਣ ਦਿਆ ਕਰੋ। ਪਹਿਲਾਂ ਮੈਂ ਗੱਲ ਕੀਤੀ ਆ।
ਤੂੰ ਕਰ ਲੈ ਪਹਿਲਾਂ ਚੱਲ ਦੱਸ ਕਰ।
ਮੈਂ ਤਾਂ ਦੱਸ- ਹੁਣ ਨਹੀਂ ਮੈਂ ਕਰਨੀ ਹੈਗੀ ਕਰਦੀ ਹੁਣ ਕਿਉਂ ਕਰਾਂ
ਕਰ ਕਰ।
ਲੈ।
ਮੇਰੀ ਪੂਰੀ ਨਹੀਂ ਸੁਣਦੇ ਹੈਗੇ ਵਿੱਚੇ ਕੱਟ ਦਿੰਦੇ ਆ ਨਾ
ਤੇਰੀ ਵੀ ਤਾਂ ਸੁਣਦਾ ਹੀ ਆ। ਤੇਰੀ ਵੀ ਸੁਣਦਾ ਮੈਂ ਤੈਨੂੰ ਇਹੀ ਕਹਿਣ ਲੱਗਾ ਸੀਗਾ ਵੀ ਜੇ ਕੱਲਾ ਕੇਕ ਕੱਟ ਕੇ ਵਾਪਸ ਆ ਗਏ ਤੇ ਰੋਟੀ ਘਰੇ ਆ ਕੇ ਖਾਣੀ ਆ।
ਅੱਛਾ
ਹਾਂ ਤੇ ਜੇ ਰੋਟੀ ਖਾਣ ਚੱਲ ਗਏ ਤੇ ਤਾਂ ਵੀ ਘਰੇ ਆ ਕੇ ਟੇਸਟ ਦੇਖਣਾ ਆ ਸਬਜ਼ੀ ਮੇਰੇ ਲਈ ਥੋੜੀ ਜਿਹੀ ਰੱਖ ਲਈ ਭਾਵੇਂ ਦੋ ਚਮਚ ਹੀ ਰੱਖੀ।
ਉਹ ਮੈਂ ਤਾਂ ਆਪ ਖਾ ਲੈਣੀ ਆ ਨਿਆਣਿਆਂ ਤਾਂ ਖਾਣੀ ਨਹੀਂ ਮੈਂ ਤੇ ਮੰਮੀ ਖਾਵਾਂਗੇ ਮੈਂ ਕੁਛ ਨਹੀਂ ਇਹੀ ਕਿਹਾ ਮੈਂ ਕਿਹਾ ਦੋ ਪਿਆਜ਼ ਪਏ ਜਿਹੜੀਆਂ ਬੜੀਆਂ ਮੰਗਾਣੀਆਂ ਸੀ ਉਹ ਤਾਂ ਮਿਲਿਆ ਨਹੀਂ ਪਤਾ ਨਹੀਂ ਕਿੱਦਾਂ ਦੀਆਂ ਬਣਨੀਆਂ।
ਆ ਭਾਵੇਂ ਦੋ ਚਮਚ ਹੀ ਰੱਖੀ। ਤੇ ਹਾਂ ਹੁਣ ਤੂੰ ਦੱਸ ਕੀ ਕਹਿੰਨੀ? ਉਹ ਹਾਂ ਚਲੋ ਨਵੀਂ ਚੀਜ਼ ਵੀ ਟੇਸਟ ਕਰਕੇ ਦੇਖਣੀ ਚਾਹੀਦੀ ਆ ਫੇਰ ਹੀ ਪਤਾ ਲੱਗੂ ਕੀ ਪਤਾ ਵਧੀਆ ਬਣ ਜਵੇ। ਚੱਲ ਠੀਕ ਆ ਜਾਨਾ ਮੈਂ ਹੈ। ਤੇ ਬਾਕੀ ਪਲਕ ਨੂੰ ਫੋਨ ਦੇ ਚੱਲਾਂ ਮੈਂ ਆਪ ਹੀ ਬਣਾ ਬਣੂ ਲਈਓ ਹੁਣ ਤੁਸੀਂ। ਆ ਆ ਕੇ ਐਕਸਪੋਰਟ ਕਰੂੰਗਾ ਮੈਂ ਫੇਰ। ਤੂੰ ਕੀ ਸੋਚੀ ਜਾਂਦਾ?
ਮੈਂ ਕਨਸੈਪਟ
ਕੰਸੈਪਟ ਸੋਚੋ ਫੇਰ ਅਲ ਫੜ ਫੋਨ ਅੰਦਰ ਫੜਾ। ਚੱਲ।
ਰੱਖਣੇ ਆਪ ਰੱਖ ਲਿਆ ਹੁਣ
ਆਹ ਦੇਖੋ ਸਬਜੀ ਏਦਾਂ ਦੀ
ਕੀ ਕਰੀ ਜਾਂਦੇ?
ਸਬਜ਼ੀ ਦੇਖੋ
ਬਣੀ ਆ ਬਾਕੀ ਤਿਆਰ ਹੋਈ ਦਿਖਾਲਦੇ ਆ ਕਿੱਦਾਂ ਦੀ ਆ।
ਸਵਾਦ ਸਵਾਦ ਹੀ ਆ ਦੇਖਣ ਚ ਹੀ ਸਵਾਦ ਹੀ ਆ।
ਤੁਸੀਂ ਬੜੇ ਖਾਂਦੇ ਆ ਸਵਾਦ ਹੀ ਆ। ਤੂੰ ਕਿਹੜਾ ਉਹਦੇ ਨਾਲ ਘੱਟ ਵਾ? ਤੂੰ ਵੀ ਤਾਂ ਉਦਾਂ ਦਾ ਹੀ ਆ।
ਨਹੀਂ ਭਰਾਵਾ ਮੈਂ ਖਾਨਾ ਆ।
ਹੁਣ ਹੀ ਖਾਣ ਲੱਗਾ ਤੂੰ ਵੀ ਛੋਟਾ ਹੁੰਦਾ ਬੜੇ ਨਖਰੇ ਕਰਦਾ ਹੁੰਦਾ। ਇਹਨੂੰ ਕਹਿਣਾ ਨਾ ਜਦੋਂ ਵੀ ਰੋਟੀ ਖਾ ਲੈ ਜੇ ਕੋਈ ਸਬਜ਼ੀ ਨਹੀਂ ਮੈਨੂੰ ਨਾ ਤੁਸੀਂ ਪਰੌਂਠੀ ਦੇ ਦਿਓ ਬਣਾ ਕੇ ਉਦੋਂ ਉਦੋਂ ਇੰਨਾ ਫਾਸਟ ਫੂਡ ਖਾਂਦਾ ਨਹੀਂ ਸੀ ਹੁੰਦਾ ਕੋਈ ਵੀ।
ਹਾਂ ਮੈਂ ਮੈਨੂੰ ਪਰੌਂਠੀ ਦੇ ਦਿਓ ਅਚਾਰ ਨਾਲ ਉਦੋਂ ਘੱਟ ਹੁੰਦਾ ਸੀ।
ਉਦੋਂ ਘੱਟ ਹੀ ਸੀ ਕੋਈ ਮਾੜਾ ਮੋਟਾ ਹੀ ਖਾਂਦਾ ਹੁੰਦਾ ਸੀਗਾ ਕੋਈ।
ਹੈਂ, ਦੁੱਧ ਰੱਖੀਏ ਦੁੱਧ ਰੱਖੋਗੇ
ਤੂੰ ਵੀ ਵਧੀਆ ਨਖਰੇ ਕਰਦਾ ਹੁੰਦਾ ਸੀਗਾ ਹੁਣ ਵੱਡਾ ਹੋ ਗਿਆ ਤੇ ਹੁਣ ਤਾਂ ਸਾਰਾ ਕੁਝ ਖਾ ਲੈਂਦਾ ਆਹੋ ਹੁਣ ਤਾਂ ਤੂੰ ਖਾਣਾ ਹੀ ਆ।
ਠੀਕ ਆ ਭਰਾਵਾ ਠੀਕ ਆ। ਅੱਛਾ।
ਦੇਖੋ ਜੀ ਇੱਧਰ ਰੱਖਿਆ ਆ ਦੁੱਧ ਗਰਮ ਠੀਕ ਆ। ਤੇ ਇੱਧਰ ਅਸੀਂ ਲਾਇਆ ਆ ਆਲੂ ਬੜੀਆਂ ਦੀ ਸਬਜ਼ੀ ਨੂੰ। ਓਏ ਹੋਏ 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 ਤੜਕਾ। ਦੇਖੋ ਹੁਣ ਇਹ ਜਿਹੜੀ ਆ ਮੂੰਗੀ ਦੀਆਂ ਬੜੀਆਂ ਕਿੱਦਾਂ ਦੀਆਂ ਬਣਦੀਆਂ ਮੈਨੂੰ ਤਾਂ ਲੱਗਦਾ ਨਹੀਂ ਸਵਾਦ
ਆਈ ਆ
ਆ ਜਾ ਧੋਲਾ ਆਣ ਕੇ
ਬਣੂਗੀ ਹੈ।
ਮੰਮੀ ਤੇ ਦੇਖੋ
ਚਲੋ ਉਹਦਾ ਕਲਰ ਕਿੰਨਾ ਸੋਹਣਾ ਆ ਪਰ ਇਹਦੇ ਵੀਡੀਓ ਦੇ ਵਿੱਚ ਨਹੀਂ ਕਲਰ ਆਉਂਦਾ ਹੈਗਾ ਰੈੱਡ ਰੈੱਡ ਨਾ ਮੰਮੀ ਚਲੋ ਜੀ ਇਹਨੂੰ ਢੱਕਦੇ ਆ ਇਹ ਬਣੇ।
ਪੱਲੂ ਧੋਲਾ ਹੱਥ ਆਣ ਕੇ
ਤੇ ਕੀ ਗੱਲ ਵਾ?
ਮੰਮਾ ਉਹ ਤਾਂ ਸਹੀ ਆ ਦੇਖੋ ਵਾਸ਼ ਵੀ ਧੋਤਾ ਮੈਂ
ਰੋਲਾ ਕਾਹਤੇ ਪਾਇਆ ਆ? ਹੱਥ ਤੋਂ ਚੰਗੀ ਤਰ੍ਹਾਂ ਇਹ ਸਾਰਾ ਉਹਨਾਂ ਰੰਗ ਨਾਲ ਲਵੇੜ ਲਵੇੜ ਕੇ ਸਾਰਾ ਚਿੱਟਾ ਵਾਸ ਵਿਜਨ ਸਾਰਾ ਹੀ ਗੰਦਾ ਕਰਤਾ ਰੋਜ਼ ਧੋਣੀ ਦੋ ਟਾਈਮ। ਪੁੱਠੇ ਕੰਮ ਕਰੂਗੀ ਇਹ ਕੁੜੀ ਮੇਰੀ।
ਮੈਂ ਕਿਹਾ ਰੰਗ ਨਾ ਨਾ ਖਰਾਬ ਕਰ
ਹਾਂ।
ਯਾਰ ਨਹੀਂ ਪੇਂਟਿੰਗ ਬਣਾਈ ਹੈ
ਖਾਣਾ ਸਾਫ਼ ਕੀਤਾ ਹੱਥ ਨਹੀਂ ਸਾਫ਼ ਕਰਤਾ ਮੈਂ ਰਾਤ ਨੂੰ ਦਾ ਵੀ ਧੋ ਕੇ ਹੀ ਸੌਣਾ ਆ ਅਸੀਂ।
ਰਾਤ ਨੂੰ ਧੋਣਾ ਹੀ ਆ
ਠੀਕ ਆ?
ਹੋਰ
ਚਲੋ ਜੀ ਪੱਲੂ ਤੂੰ ਖਲਾਰਾ ਪੁੱਤ ਕਿੱਦਾਂ ਪਾਇਆ ਆ ਸੋਨੂੰ?
ਆ ਦੇਖੋ ਬਣਾਈ ਪੇਂਟਿੰਗ ਜਿਹੜੀ।
ਅੱਛਾ ਹੱਥ ਨੂੰ ਕਲਰ ਲਾ ਕੇ ਤਾਈਓ ਹੱਥ ਪੂਰਾ ਹੋ ਗਿਆ ਸਾਫ਼ ਤੇਰਾ? ਆ ਖਲਾਰਾ ਦੇ ਲੋ ਇਦਾਂ ਪਾਉਂਦੀ ਆ ਇਹ ਸੱਚੀ ਮੈਨੂੰ ਇਸ ਕੁੜੀ ਦਾ ਸਮਝ ਨਹੀਂ ਲੱਗਦਾ।
ਆ ਦੇਖੋ ਹੱਥ ਸਾਫ਼ ਹੋ ਗਿਆ ਪੂਰਾ।
ਅਰੇ ਸਾਫ ਹੋਈ ਜਾਣੇ ਸੀ ਆਪਣੇ ਓਏ ਮਾਂ
ਓਹੋ ਹੂੰ
ਸੋਹਣੇ ਨਾ?
ਚਲੋ ਜੀ ਹੋਰ ਕੀ ਬਹੁਤ ਸੋਹਣਾ।
ਹੂੰ
ਹਮ।
ਹਾਂਜੀ।
ਹਾਂ ਭਾਂਡੇ ਸਾਫ਼ ਕਰਨ ਦੇ ਹਾਂ ਭਾਂਡੇ ਸਾਫ਼ ਕਰਕੇ
ਮੰਮੀ ਅੱਜ ਗਏ ਸੀਗੇ ਬਿੰਦਰ ਆਂਟੀ ਕੇ ਘਰ ਹੈ? ਮੰਮੀ ਕਹਿੰਦੇ ਆਪਣੀ ਸਹੇਲੀ ਨੂੰ ਆਪ
ਉੱਥੋਂ ਦਾ ਦਾਦੀ ਰਹਿੰਦਾ ਉੱਥੋਂ ਦਾਦੀ ਲੈ ਕੇ ਆਏ ਆ ਤਾਈ ਤਾਈ ਦੀ ਖਬਰਾਂ। ਹਨਾ
ਮੰਮੀ ਕਹਿੰਦੇ ਕਿ ਮੈਂ ਆਪਣੀ ਸਹੇਲੀ ਨੂੰ ਦੇਖਿਆ ਵਾ ਜਾ ਕੇ।
ਆਹੋ ਮੈਂ ਕਿਹਾ ਕਿੰਨਾ ਟਾਈਮ ਹੋ ਗਿਆ ਬਾਹਰ ਨਹੀਂ ਨਿਕਲਦੀ ਜਦੋਂ ਦੀ ਆਈ ਬਾਹਰ ਨਹੀਂ ਨਿਕਲੀ ਤੂੰ।
ਕਿਹਨਾਂ ਹੈ ਚਲੋ ਮਿਲਿਆ ਏ।
ਹਾਂ, ਹੋਰ
ਸੱਚੀ ਮੰਮੀ ਆਪਾਂ ਵੀ ਬਾਹਰ ਨਹੀਂ ਨਿਕਲੀ ਦਾ ਆਪਣਾ ਵੀ ਟਾਈਮ ਨਹੀਂ ਲੱਗਦਾ ਬਾਹਰ ਨਿਕਲੇ ਦਾ ਹਨਾ।
ਹਾਂ ਆਪਾਂ ਨਿਕਲਦੇ ਨਹੀਂ। ਉਹ ਵੀ ਤੂੰ ਕਿਹਾ ਕਰਕੇ ਮੈਂ ਨਹੀਂ ਮੈਂ ਉੱਦਾਂ ਬੈਠੀ ਸੀ ਮੈਂ ਪਾਠ ਕਰਨਾ ਸੀ ਰਹਿ ਦੱਸ।
ਹੂੰ ਹਾਂ।
ਮੇਰਾ ਉਹ ਰਹਿ ਗਿਆ।
ਚਲੋ।
ਬਿੰਦਰ ਦੇ ਚੱਕਰ 'ਚ
ਬਸ ਹੁਣ ਸਬਜ਼ੀ ਬਣ ਗਈ ਫੁਲਕੇ ਲਾਣੇ ਆ 9 ਵਜ ਚੱਲੇ ਆ ਪੁੱਛਦੀ ਆ ਨਿਆਣਿਆਂ ਨੂੰ ਕੀ ਖਾਣਾ ਆ। ਚਲੋ।
ਫਿਰ ਮਿਲਦੇ ਆ। ਇਹ ਤਾਂ ਚੱਲ ਗਏ ਆ।
ਹੋਰ
ਦੇਖੋ ਕਹਿੰਦੇ ਵੀ ਜੇ ਤਾਂ ਕਿ ਉਹਨਾਂ ਨੇ ਕੱਲਾ ਕੇਕ ਕੱਟ ਕੱਟ ਲਿਆ। ਕੇਕ ਕੱਟ ਕੇ ਜੇ ਤਾਂ ਆ ਗਿਆ ਰੋਟੀ ਰੋਟੀ ਨਹੀਂ ਬਾਹਰ ਖਾਣ ਗਏ ਫਿਰ ਠੀਕ ਹੈ ਕਹਿੰਦੇ ਰੋਟੀ ਖਾ ਕੇ ਮੈਂ ਤੁਹਾਨੂੰ ਫੋਨ ਕਰ ਦੂੰਗਾ ਫਿਰ ਮੇਰੀ ਰੋਟੀ ਲਾ ਲਈਓ।
ਬਸ ਠੀਕ ਆ ਠੀਕ ਆ ਦੋ ਫੁਲਕੇ ਲਾ ਲਿਓ ਫਿਰ।
ਮੈਂ ਕਿਹਾ ਚਲੋ ਠੀਕ ਆ ਫਿਰ। ਹੋਰ ਚਲੋ ਫਿਰ ਮਿਲਦੇ ਆ।
ਇੱਕ ਪਈ ਵੀ ਹੋਣੀ ਰੋਟੀ।
ਹੈਂ?
ਇੱਕ ਪ- ਨਹੀਂ ਹੈ ਪਈ ਨਹੀਂ ਹੋਣੀ ਰੋਟੀ ਹਾਏ
ਨਹੀਂ ਨਹੀਂ। ਚਲੋ ਠੀਕ ਆ ਫਿਰ ਮਿਲਦੇ ਆ।
ਹੁਣ ਮੰਮਾ ਤੇ ਦਾਦੀ ਖਾਣ ਲੱਗਿਆ ਰੋਟੀ ਦਿਖਾਓ ਸਬਜੀ।
ਹਲੇ ਮੈਂ ਤਾਂ ਨਾ ਰੋਟੀ ਉਹ ਰਾੜ ਕੇ ਲਈ ਆ ਪਾਪੜ ਬਣਾ ਕੇ ਆਹ ਵਾਲੇ ਪਾਸਾ ਇਦਾਂ ਚੋਪੜੀ ਹੋਈ ਇਦਾਂ ਰੱਖ ਕੇ ਪਾਪੜ ਬਣ ਜਾਂਦਾ ਆ। ਦਿਖਾ ਕੇ ਆ ਗੈਸ ਦੇ ਉੱਤੇ ਰੱਖੀ ਹੋਈ ਆ ਮੈਂ ਇੱਕ ਰੋਟੀ।
ਹੂੰ ਰੱਖਿਆ।
ਇਦਾਂ ਬਣਦੀ ਆ।
ਪਾਪਾ ਗਏ ਨੇ ਤੇ ਹਰਮਨ ਹਲੇ ਕੋਠੇ ਉਹਨੇ ਮੈਂ ਵੀ ਨਹੀਂ ਖਾਣੀ ਰੋਟੀ ਨਾ ਉਹਨੇ ਖਾਣੀ ਆ ਆ ਰੱਖੀ ਆ ਗੈਸ ਤੇ ਰੋਟੀ। ਹੂੰ ਚਲੋ ਤੁਸੀਂ ਵੀ ਖਾਓ ਰੋਟੀ ਫਿਰ।
ਹੂੰ।
ਸਵਾਦ ਆ? ਹੂੰ, ਖਾ ਲਓ। ਰੋਟੀ ਖਾਂਦੇ ਆ ਤੇ ਸਬਜ਼ੀ ਸਵਾਦ ਬਣੀ ਆ।
ਦੇਖਾ ਕਿੱਦਾਂ।
ਮੈਂ ਨਹੀਂ ਖਾਣੀ।
ਬਹੁਤ ਸਵਾਦ ਬਣੀ ਆ ਸਬਜ਼ੀ।
ਮੈਂ ਖਾਣੀ ਨਹੀਂ ਮੇਰਾ ਢਿੱਡ ਬਹੁਤ ਭਰਿਆ ਆ। ਤੁਸੀਂ ਖਾਓ ਰੋਟੀ ਤੁਹਾਨੂੰ ਸਵਾਦ ਲੱਗੀ?
ਹੂੰ।
ਤੁਸੀਂ ਖਾਓ ਹਰਮਨ ਨਹੀਂ ਖਾਣਾ?
ਚੌਲ।
ਹਾਂ ਚੌਲ ਤਾਂ ਮੈਂ ਵੀ ਖਾ ਲਏ ਸੀਗੇ ਤੇ ਪਾਪਾ ਤਾਂ ਮੈਨੂੰ ਲੱਗਦਾ ਉੱਥੇ ਹੀ ਰੋਟੀ ਖਾਇਆ ਹੋਊਗੇ ਹੁਣ। ਦੇਖਦੇ ਹਾਂ।
ਬਣਾਤੀ ਆ ਰੋਟੀ ਮੈਂ ਪਾਪਾ ਲਈ।
ਹੂੰ ਤੇ ਆਇਆ ਸਬਜ਼ੀ ਕਿ ਸਵਾਦ ਲੱਗੀ
ਸਬਜ਼ੀ ਬਹੁਤ ਸਵਾਦ ਲੱਗੀ।
ਖਾਓ ਫਿਰ ਚਲੋ।
ਦੇਖ ਕੇ ਕਿਚਨ 'ਚ ਦੁੱਧ ਰੱਖਿਆ ਗਰਮ।
ਅੱਛਾ ਠੀਕ ਹੈ
ਬਣਵਾ ਲਾ ਦੱਸੀ।
ਹਮ, ਲੱਗਦਾ ਤਾਂ ਨਹੀਂ ਮੈਨੂੰ ਮੈਨੂੰ ਤਾਂ ਨਹੀਂ ਲੱਗਦਾ। ਹੈਂ? ਮੈਨੂੰ ਤਾਂ ਨਹੀਂ ਲੱਗਦਾ। ਬਾਕੀ ਪਤਾ ਨਹੀਂ।
ਤਵੇ ਦੇ ਉੱਤੇ ਰੋਟੀ ਪਈ ਲਿਆਉਂਗੀ ਜਾ ਕੇ।
ਲੈ ਲੈ।
ਗਰਮ ਆ ਪਰ। ਲਓ ਜੀ ਦੁੱਧ ਨੂੰ ਵੀ ਉਬਾਲਾ ਆ ਗਿਆ ਆ। ਇੱਧਰ ਬਣਦੀ ਚਾਹ ਭਾਈ ਸਾਹਿਬ ਕਹਿੰਦੇ ਕਿ ਮੈਂ ਪਰੌਂਠੀ ਖਾਣੀ ਆ ਠੀਕ ਆ। ਪਰੌਂਠੀਆਂ ਬਣਾਤੀਆਂ ਦੋ ਤੇ ਇੱਧਰ ਰੱਖੀ ਆ ਚਾਹ ਚਾਹ ਨਾਲ ਪਰੌਂਠੀ ਖਾਣੀ ਆ ਨਾਲ ਮੱਖਣੀ ਦੇ। ਇੱਧਰ ਦਾਲ ਭਿੱਜਣੀ ਪਈ ਆ ਰਾਜਮਾ ਤੇ ਮਾਂਹ ਦੀ ਦਾਲ ਸਵੇਰੇ ਬਣਾਵਾਂਗੇ ਦਾਲ ਮੱਖਣੀ। ਰਾਤ ਨੂੰ ਭੇਵਾਂਗੇ ਤੇ ਸਵੇਰੇ ਬਣਾਵਾਂਗੇ। ਚਲੋ ਜੀ ਬਸ ਇੱਧਰ ਗੈਸ ਸਾਫ਼ ਕਰ ਲਈਏ। ਭਾਂਡੇ ਮੰਮੀ ਨੇ ਸਾਫ਼ ਕਰ ਦਿੱਤੇ ਆ। ਤੇ ਇੱਧਰ ਰੱਖੀ ਹੋਈ ਆ ਮੈਂ ਚਾਹ। ਉਹ ਲਾਈਟ ਵੀ ਆ ਗਈ। ਤੇ ਬਾਕੀ ਚਾਹ ਬਣਦੀ ਆ। ਚਲੋ ਫਿਰ ਮਿਲਦੇ ਆ ਤੁਹਾਨੂੰ।
ਉਹ ਜੀ ਟਾਈਮ ਹੋ ਗਿਆ 10 ਵਜੇ 10 ਮਿੰਟ ਤੇ ਮੈਂ ਹੁਣ ਆਇਆ ਘਰ ਤੇ ਤੁਸੀਂ ਰੋਟੀ ਪਾਣੀ ਖਾ ਲਈ?
ਪੈਸੇ ਹੋਰ ਬਹੁਤ ਬਹੁਤ ਸਵਾਦ ਹੈ?
ਸਬਜ਼ੀ ਵਧੀਆ ਬਣੀ ਬੜੀਆਂ ਦੀ? ਚਲੋ ਠੀਕ ਆ ਮੇਰੇ ਲਈ ਰੱਖੀ ਕਿ ਨਹੀਂ? ਮੇਰੇ ਲਈ ਰੱਖੀ ਆ?
ਲੋ ਜੀ ਕਿਹੜਾ ਸਾਰੀ ਗੱਲ ਹਰਮਨ ਨੇ ਖਾਧੀ ਨਹੀਂ ਨਹੀਂ ਪਹਿਲਾਂ ਕਹਿੰਦਾ ਚਾਵਲ ਪਏ ਸੀਗੇ ਪੱਲੂ ਨੇ ਸ਼ਾਮੀ ਚਾਵਲ ਖਾ ਲਏ ਨਿਊਟਰੀ ਵਾਲੇ ਜਿਹੜੇ ਕੱਲ ਬਣਾਏ ਸੀਗੇ।
ਚਲੋ ਸਵੇਰੇ ਹਾਂ ਕਿਉਂ? ਹੂੰ
ਕਹਿੰਦਾ ਮੇਰੇ ਲਈ ਮੈਂ ਚਾਵਲ ਖਾ ਲੈਣੇ। ਮੈਂ ਕਿਹਾ ਚਾਵਲ ਥੋੜੇ ਆ ਕੋਠੇ ਤੋਂ ਕਹਿੰਦਾ ਨਹੀਂ ਨਹੀਂ ਬਸ ਕੋਈ ਨਹੀਂ ਮੈਂ ਥੋੜੇ ਖਾ ਲਏ ਥੱਲੇ ਆ ਕੇ ਦੇਖ ਕੇ ਥੋੜੇ ਘੱਟ ਸੀਗੇ ਕੌਲੀ 'ਚ ਮੈਂ ਪਹਿਲਾਂ ਦੱਸਿਆ ਮੈਂ ਥੋੜੇ ਆ ਚਾਵਲ।
ਹੂੰ।
ਫਿਰ ਕਹਿੰਦਾ ਮੈਂ ਨਾ ਫੇਰ ਥੱਲੇ ਆਇਆ ਕਹਿੰਦਾ ਮੰਮਾ ਇਹ ਚਾਵਲ ਤਾਂ ਥੋੜੇ ਏਦਾਂ ਕਰੋ ਮੈਨੂੰ ਨਾ ਪਰੌਂਠੀ ਲਾ ਦਿਓ। ਹੈਂ ਮੈਂ ਕਿਹਾ ਕੋਈ ਨਹੀਂ ਮੈਂ ਲਾ ਦਿੰਨੀ ਆ ਗੈਸ ਨੂੰ ਸਾਫ਼ ਕਰਨ ਲੱਗੀ ਸੀ ਮੈਂ।
ਮੈਂ ਪਰੌਂਠੀ ਲਈ ਨਾਲ ਚਾਹ ਬਣਾ ਦਈਓ। ਕਹਿੰਦਾ ਮੈਨੂੰ ਨਾ ਜਦੋਂ ਮੰਮਾ ਕਹਿੰਦੇ ਹੁੰਦੇ ਥੋੜੀ ਜਿਹੀ ਚੀਜ਼ ਕਹਿੰਦਾ ਮੰਮਾ ਕਹੋਗੇ ਥੋੜੀ ਆ ਕਹਿੰਦਾ ਥੋੜੀ ਨਹੀਂ ਹੁੰਦੀ ਉਦੋਂ ਉਦੋਂ ਕਹਿੰਦਾ ਜ਼ਿਆਦਾ ਹੀ ਹੁੰਦੀ ਮੰਮਾ ਜ਼ਿਆਦਾ ਨੂੰ ਵੀ ਕਹੋਗੇ ਇਹ ਥੋੜੀ ਆ।
ਥੋੜੀ ਆਹ ਹਾਂ
ਹੈ ਕਹਿੰਦਾ ਮੈਨੂੰ ਤੁਹਾਡੇ ਵਾਲੀ ਥੋੜੀ ਲੱਗੀ ਵੀ ਮੰਮਾ ਇਦਾਂ ਕਹਿੰਦੇ ਹੁੰਦੇ ਨਾ ਇਹ ਥੋੜੀ ਆ ਕਹਿੰਦਾ ਮੈਂ ਕਿਹਾ ਮੇਰਾ ਸਰ ਜਾਣਾ ਜੇ ਜੇ ਮੰਮੀ ਨੇ ਥੋੜੀ ਕਿਹਾ ਇਹ ਕੌਲੀ ਤਾਂ ਹੋਣੀ ਆ।
ਠੀਕ ਆ ਸਰ ਜਾਣਾ ਥੋੜੀ ਨਾ ਸਰ ਜਾਣਾ। ਆਹਾ ਐ ਸੋ ਗਈ ਆ?
ਸੁਸਤ ਜਿਹੀ ਆ ਸ਼ਾਮ
ਸੁਸਤ ਜੀ ਆਹ ਕੋਈ ਗੱਲ ਨਹੀਂ। ਫਾਸਟ ਫੂਡ ਬੰਦ ਕੀਤਾ ਤਾਂ ਕਰਕੇ ਸੁਸਤ।
ਆਹੋ ਥੋੜਾ ਜਿਹਾ ਉਹ ਵੀ ਹੁੰਦਾ ਨਿਆਣੇ ਨੂੰ। ਥੋੜਾ ਜਿਹਾ
ਅੱਛਾ ਚਲੋ ਬਲੌਗ ਦਾ ਕਰੋ ਐਂਡ ਫੇਰ ਯਾਰ ਆਪਾਂ ਮੁੜ ਕੇ ਲਾਈਏ ਫਿਲਮ ਤੇ ਦੇਖੀਏ ਫਿਰ ਤੋਤੇ ਨੇ ਵੀ ਆਵਾਜ਼ ਮਾਰਨੀ ਮੈਂ ਕਿਹਾ ਥੱਲੇ ਆ ਜਾ।
ਚਲੋ ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਮਿਲਦੇ ਹਾਂ ਕੱਲ ਇੱਕ ਨਵੇਂ ਵਲੌਗ।
ਨਵੇਂ ਬਲੌਗ 'ਚ ਓਕੇ ਜੀ ਬਾਏ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.